ਪੈ ਗਿਆ ਜਿਹੜਾ ਤੁਸੀਂ Ola, Uber, InDrive ਤੇ ਰੈਪਿਡੋ ਨੂੰ ਤੁਸੀਂ Bycote ਕਰ ਰਹੇ ਹੋ?
ਜੀ ਕੋਈ ਐਮਐਲਏ ਨਹੀਂ ਛੱਡਿਆ, ਡੀਸੀ ਸਾਹਿਬ ਨਹੀਂ ਛੱਡੇ, ਚਾਹੇ ਉਹ ਪੰਚਕੂਲਾ ਤੋਂ ਹੈ ਚਾਹੇ ਮੋਹਾਲੀ ਤੋਂ ਨੇ। ਭੁੱਖ ਹੜਤਾਲ ਕਰਕੇ ਲਿਖ ਲਈ, ਜਿਹਦੇ 'ਚ ਮੈਂ ਦਸ ਦਿਨ ਭੁੱਖ ਹੜਤਾਲ ਤੇ ਬੈਠਾ ਤੇ ਸਾਡੇ ਡਰਾਈਵਰਾਂ ਨੇ ਦਸ ਦਿਨ ਗੱਡੀ ਬੰਦ ਰੱਖੀ ਜੀ। ਪ੍ਰਸ਼ਾਸਨ ਨੇ ਸਾਨੂੰ ਕਹਿਤਾ ਜੀ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਤੇ ਅਸੀਂ ਨਵਾਂ ਕਾਨੂੰਨ ਦੇ ਤਹਿਤ ਜਿਹੜਾ ਐਗਰੀਗੇਟਰ ਗਾਈਡਲਾਈਨ ਟਵੰਟੀ ਟਵੰਟੀ ਉਹਦੇ ਹਿਸਾਬ ਨਾਲ ਅਸੀਂ ਲਾਇਸੈਂਸ ਦੇਵਾਂਗੇ। ਓਲਾ ਨੂੰ ਲਾਇਸੈਂਸ ਦਿੱਤਾ ਹੈ, ਰੈਪਿਡੋ ਨੂੰ ਲਾਇਸੈਂਸ ਦਿੱਤਾ ਤੇ ਇਨਡਰਾਈਵਰ ਨੂੰ ਲਾਇਸੈਂਸ ਦਿੱਤਾ, ਪਰ ਜਿਹੜਾ ਲਾਇਸੈਂਸ ਦਿੱਤਾ ਜੀ ਉਹ ਬਿਲਕੁਲ ਗਲਤ ਦਿੱਤਾ ਹੈ। ਉਹਨਾਂ ਨੇ ਉਸ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਜੀ। ਉਹਦਾ ਪਹਿਲਾ ਜੀ ਵਾਈਟ ਪਲੇਟ ਗੱਡੀਆਂ ਅਟੈਚ ਕਰ ਰਹੇ ਆ ਉਹ। ਉਹਦੇ 'ਚ ਸਭ ਤੋਂ ਵੱਡਾ ਕਾਰਨ ਹੈ ਜੀ ਜਿਹੜੀ ਬਾਈਕ ਚੱਲ ਰਹੀ ਹੈ ਉਹ ਸਾਰੀ ਵਾਈਟ ਹੈ ਜੀ, ਤੇ ਫਿਰ ਉਹ ਸਾਰੇ ਇਲੀਗਲ ਹੈ ਜੀ ਵਾਈਟ ਪਲੇਟ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਸਾਹਮਣੇ ਛੱਡਣ ਆ ਰਹੇ ਕਸਟਮਰ ਨੂੰ, ਤੇ ਉਹ ਨਾ ਤਾਂ ਉਹ ਕੋਈ ਮੈਡੀਕਲ ਕਿੱਟ ਆ ਉਹਨਾਂ ਦੀ, ਨਾ ਕੋਈ ਪੈਨਿਕ ਬਟਨ ਹੈ ਜੀ, ਨਾ ਉਹਨਾਂ ਕੋਲ ਕਮਰਸ਼ੀਅਲ ਲਾਇਸੈਂਸ ਹੈ, ਨਾ ਉਹਨਾਂ ਕੋਲ ਕਮਰਸ਼ੀਅਲ ਪਲੇਟ ਹੈ, ਨਾ ਕਮਰਸ਼ੀਅਲ ਇੰਸ਼ੋਰੈਂਸ ਹੈ ਜੀ, ਤੇ ਉਹ ਕਿਸ ਤਰ੍ਹਾਂ ਸੇਫ ਹੈ ਜੀ? ਐਗਰੀਗੇਟਰ ਅਟੈਚ ਕਰੇਗਾ, ਗੱਡੀ ਅਟੈਚ ਕਰੇਗਾ ਤਾਂ ਉਹਦਾ ਪੰਜ ਲੱਖ ਦਾ ਮੈਡੀਕਲ ਇੰਸ਼ੋਰੈਂਸ ਕਰਾਏਗਾ ਪਹਿਲੇ ਦਿਨ ਹੀ, ਪਹਿਲੀ ਰਾਈਡ ਤੋਂ ਹੀ। ਦੂਸਰਾ ਦਸ ਲੱਖ ਦਾ ਟਰਮ ਇੰਸ਼ੋਰੈਂਸ ਕਰਾਏਗਾ ਕਿ ਮੰਨ ਲਓ ਉਹਦੇ ਨਾਲ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ ਤਾਂ ਉਹਨੂੰ ਉਹਦੇ ਪਰਿਵਾਰ ਨੂੰ ਦਸ ਲੱਖ ਦੀ ਸਹੂਲਤ ਮਿਲੇਗੀ, ਔਰ ਹਰ ਸਾਲ ਉਹ ਦਸ ਪਰਸੈਂਟ ਇੰਕਰੀਜ਼ ਹੋਏਗਾ ਜੀ। ਉਹਦੀਆਂ ਧੱਜੀਆਂ ਉਡਾ ਦਿੱਤੀਆਂ ਜੀ। ਕਿਸੇ ਦਾ ਵੀ ਅੱਜ ਤੋਂ ਦੋ ਹਜ਼ਾਰ ਸੋਲਾਂ ਤੋਂ ਆਪਾਂ ਚੱਲੀਆਂ ਨੇ, ਅੱਜ ਤੇ ਕਿਸੇ ਦਾ ਵੀ ਮੈਡੀਕਲ ਇੰਸ਼ੋਰੈਂਸ ਨਹੀਂ ਹੋਇਆ, ਕਿਉਂਕਿ ਇੱਕ ਗਰੀਬ ਆਦਮੀ, ਉਹਦੇ ਕੋਲ ਮੋਟਰਸਾਈਕਲ ਹੈ, ਉਹਨੇ ਨਿੱਜੀ ਵਾਹਨ ਐਪ ਦੇ ਵਿੱਚ ਪਾਇਆ ਤੇ ਉਹਨੇ ਇੰਸ਼ੋਰੈਂਸ ਪਾਇਆ ਤੇ ਆਪਦਾ ਲਾਇਸੈਂਸ ਪਾਇਆ ਤੇ ਉਸ ਐਪਲੀਕੇਸ਼ਨ ਨੇ ਉਸ ਨੂੰ ਐਕਸੈਪਟ ਕਰ ਲਿਆ ਤੇ ਉਹਨੂੰ ਰਾਈਡ ਦੇਣੀ ਸਟਾਰਟ ਕਰਤੀ। ਸਾਡਾ ਦੋ ਸਾਲਾਂ ਤੋਂ ਇੱਕੋ ਹੀ ਚੀਜ਼ ਦਾ ਮੁੱਦੇ ਦਾ ਹੱਲ ਹੈ ਵੀ ਇਹਨਾਂ ਸਾਰੀਆਂ ਐਪਲੀਕੇਸ਼ਨਾਂ, ਚਾਹੇ ਉਹ ਨਵੀਆਂ ਆ ਰਹੀਆਂ ਨੇ, ਜੋ ਵੀ ਰੋਜ਼ਗਾਰ ਦੇ ਰਹੀਆਂ ਨੇ, ਪਬਲਿਕ ਨੂੰ ਸੇਵਾ ਦੇ ਰਹੀਆਂ ਨੇ, ਅਸੀਂ ਉਹਦੇ ਵਿੱਚ ਦਾਨ ਹੈ। ਸਾਨੂੰ ਪਾਰਟਨਰ ਕਹਿੰਦੇ ਆ, ਨਾ ਤਾਂ ਸਾਡੀ ਕਿਸੇ ਐਨਜੀ 'ਚ ਹਿੱਸਾ ਪਾਉਂਦੇ ਆ, ਨਾ ਕਿਸੇ ਟੈਕਸ 'ਚ ਪਾਉਂਦੇ ਆ, ਨਾ ਕਿਸੇ ਚਲਾਨ 'ਚ ਪਾਉਂਦੇ ਆ, ਨਾ ਸਾਡੀ ਕਿਸ਼ਤ 'ਚ ਕਿਸ਼ਤ 'ਚ ਹਿੱਸਾ ਹੈ, ਤੇ ਫਿਰ ਉਹ ਪਾਰਟਨਰ ਕਾਹਦੇ ਆ? ਉਹ ਸਾਨੂੰ ਸਾਡਾ ਹੀ ਸ਼ਹਿਰ ਦਾ ਕਸਟਮਰ ਸਾਨੂੰ ਦੇ ਕੇ ਚਾਲੀ ਪਰਸੈਂਟ ਕਮਿਸ਼ਨ ਖਾ ਜਾਂਦੇ ਆ। ਅਰੇ ਜੀ ਅਸੀਂ ਆਫਲਾਈਨ ਆਨਲਾਈਨ ਬੰਦ ਕਰਤੀ ਹੈ ਸਾਰੀ ਐਪਲੀਕੇਸ਼ਨ ਤੋਂ। ਹੜਤਾਲ ਸਾਡੀ ਕੋਈ ਨਹੀਂ, ਹੜਤਾਲ ਸਾਡੀ ਕੰਪਨੀ ਦੇ ਖਿਲਾਫ ਹੈ। ਸਾਡੀ ਜਿਹੜੀ ਪਬਲਿਕ ਹੈ, ਕੋਈ ਪੈਨਿਕ ਨਹੀਂ, ਤੁਸੀਂ ਸਾਡੀ ਟੈਕਸੀ ਜਿੱਥੇ ਖੜੀ ਹੈ ਬੁਲਾਓ, ਸਾਡਾ ਰੇਟ ਵੀ ਅੰਦਰ ਲੱਗਿਆ ਹੋਇਆ ਸੀਟ ਦੇ ਪਿੱਛੇ, ਤੇ ਕਸਟਮਰ ਅਸੀਂ ਲੈ ਕੇ ਜਾਵਾਂਗੇ ਪੱਚੀ ਰੁਪਏ ਵਿਦ ਏਸੀ, ਵੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ। ਇੱਥੋਂ ਰਿਕਸ਼ੇ ਵਾਲਾ ਵੀ ਜੀ ਡੇਢ ਸੌ ਤੋਂ ਬਿਨਾਂ ਥੱਲੇ ਨਹੀਂ ਜਾਂਦਾ ਜੀ ਰੇਲਵੇ ਸਟੇਸ਼ਨ, ਨਾ ਆਟੋ ਵਾਲਾ ਜਾਵੇ। ਚੌਂਤੀ ਸੈਕਟਰ ਦੇ ਦੋ ਸੌ ਮੰਗ ਰਹੇ ਆ, ਇੱਥੋਂ ਈ ਰਿਕਸ਼ੇ ਵਾਲਾ ਪੱਚੀ ਸੈਕਟਰ ਦਾ ਢਾਈ ਸੌ ਮੰਗ ਰਿਹਾ, ਅਸੀਂ ਸਵਾ ਸੌ 'ਚ ਜਾ ਰਹੇ ਹਾਂ, ਅਸੀਂ ਦੋ ਸੌ ਰੁਪਏ 'ਚ ਵੀ ਆਰ ਮਾਲ ਜਾ ਰਹੇ ਹਾਂ ਖਰੜ, ਤੇ ਸਾਡਾ ਗੁਜ਼ਾਰਾ ਕਿਵੇਂ ਹੋਊਗਾ ਜੀ? ਸਾਡੇ ਬੱਚੇ ਨਹੀਂ ਗੇ,
ਕਿੰਨੀ ਖਤਰਨਾਕ ਹੈ ਆਮ ਲੋਕਾਂ ਦੇ ਲਈ।
ਹੈ ਹੀ ਨਹੀਂ ਜੀ, ਲੀਗਲੀ ਨਹੀਂ ਗਏ। ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਗਿਆ ਜੀ, ਨਾਲ ਤਾਂ ਉਹਦੇ ਤੇ ਐਫ ਆਈ ਆਰ ਦਰਜ ਹੋਊਗੀ। ਔਰ ਪ੍ਰਸ਼ਾਸਨ ਨੇ ਇਹ ਲਿਖ ਕੇ ਅਖਬਾਰਾਂ 'ਚ ਦਿੱਤਾ ਵੀ ਜਿਹੜਾ ਵਾਈਟ ਪਲੇਟ ਦੇ ਵਿੱਚ ਸਫ਼ਰ ਕਰੇਗਾ ਤੇ ਜਿਹੜਾ ਕਰਾਏਗਾ, ਦੋਨਾਂ ਤੇ ਧਾਰਾ ਦੇ ਹਿਸਾਬ ਨਾਲ ਪਰਚਾ ਕੱਟਿਆ ਜਾਏਗਾ, ਐਫ ਆਈ ਆਰ ਲਾਂਚ ਹੋਏਗੀ ਤੇ ਚਲਾਨ ਵੀ ਕੱਟ ਸਕਦੇ ਆ। ਕੋਈ ਰੂਲ ਬਣਾਇਆ ਹੈ ਦੋ ਹਜ਼ਾਰ ਵੀਹ ਦਾ ਐਗਰੀਗੇਟਰ ਦੇ ਹਿਸਾਬ ਨਾਲ ਤੇ ਉਹਨੂੰ ਲਾਗੂ ਕੀਤਾ ਜਾਵੇ। ਤੇਈ ਸੌ ਅਠਾਸੀ ਰੁਪਏ 'ਚ ਦਿੱਲੀ ਕੌਣ ਜਾਊਗਾ ਜੀ? ਤੇ ਮੇਰਾ ਆਪਦਾ ਹੀ ਖਰਚਾ ਦੋ ਹਜ਼ਾਰ ਰੁਪਏ ਜੀ, ਤੇ ਮੈਂ ਤੇਈ ਸੌ ਅਠਾਸੀ ਲੈ ਗਿਆ, ਸਾਢੇ ਸੱਤ ਸੌ ਦੇ ਟੋਲ ਹੈ ਤੇ ਪੰਦਰਾਂ ਸੌ ਰੁਪਏ ਦਾ ਸਾਡਾ ਵੈਸੇ ਹੀ ਖਰਚਾ ਜੀ, ਫਿਰ ਅਸੀਂ ਕਿੱਥੋਂ ਪੂਰੇ ਕਰਾਂਗੇ ਜੀ? ਆਪਦੀ ਜੇਬ 'ਚ ਪਾ।
Punjab Post Channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਸ਼ਸ਼ਾਂਕ ਕਲੇਰ। ਇਸ ਸਮੇਂ ਅਸੀਂ ਮੌਜੂਦ ਹਾਂ ਜੀ ਚੰਡੀਗੜ੍ਹ ਦੇ ਅਲਾਂਟੇ ਮਾਲ ਦੇ ਬਿਲਕੁਲ ਸਾਹਮਣੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੇ ਦੂਜੇ ਪਾਸੇ ਹੀ ਅਲਾਂਟੇ ਮਾਲ ਦੇ ਸਾਹਮਣੇ ਜਿਹੜੇ ਟੈਕਸੀ ਡਰਾਈਵਰ ਨੇ, ਇਹ ਆਪਣੇ ਹੱਥਾਂ ਦੇ ਵਿੱਚ ਫਲੈਕਸ ਲੈ ਕੇ ਖੜੇ ਨੇ, ਬੋਰਡ ਲੈ ਕੇ ਖੜੇ ਨੇ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਹੋਇਆ ਕਿ Bycote ਰਾਈਡ ਐਪਸ, ਜਿਹਦੇ ਵਿੱਚ Ola, Uber, Indrive ਤੇ ਰੈਪਿਡੋ ਨੂੰ ਇਹ Bycote ਕਰਨ ਨੂੰ ਕਹਿ ਰਹੇ ਨੇ। ਤੇ ਸਾਡੇ ਨਾਲ ਇਸ ਸਮੇਂ ਗੱਲਬਾਤ ਕਰਨ ਲਈ ਮੌਜੂਦ ਨੇ ਟਰਾਈ ਸਿਟੀ ਤੋਂ ਟੈਕਸੀ ਯੂਨੀਅਨ ਦੇ ਪ੍ਰਧਾਨ ਨੇ ਅਮਨਦੀਪ ਸਿੰਘ ਜੀ। ਅਮਨਦੀਪ ਸਿੰਘ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਸਰ, ਤੁਹਾਡਾ ਵੀ ਬਹੁਤ ਸਵਾਗਤ ਹੈ ਜੀ, ਤੁਸੀਂ ਸਾਡੇ ਦੇਸ਼ ਦਾ ਸਤੰਭ ਹੋ। ਬਹੁਤ ਬਹੁਤ ਸ਼ੁਕਰੀਆ, ਸਾਡੇ ਗਰੀਬਾਂ ਦੀ ਆਵਾਜ਼, ਟੈਕਸੀ ਡਰਾਈਵਰਾਂ ਦੀ ਆਵਾਜ਼ ਤੁਸੀਂ ਚੱਕਣ ਲਈ ਸਾਡੇ ਕੋਲ ਪਹੁੰਚੇ। ਤੁਹਾਡਾ ਸਵਾਗਤ ਹੈ ਬਾਈ ਜੀ ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ।
ਬਾਈ, ਇਹ ਕੀ ਰੌਲਾ ਪੈ ਗਿਆ ਜਿਹੜਾ ਤੁਸੀਂ Ola, Uber, Indrive ਤੇ ਰੈਪਿਡੋ ਨੂੰ ਤੁਸੀਂ Bycote ਕਰ ਰਹੇ ਹੋ?
ਦੇਖੋ ਜੀ, ਇਹ ਰੌਲਾ ਨਹੀਂ ਹੈ ਜੀ, ਇਹ ਸਾਡਾ ਹੱਕ ਹੈ ਜੀ। ਅਸੀਂ ਨਾ ਜੀ ਪਿਛਲੇ ਕਈ ਸਾਲਾਂ ਤੋਂ ਧਰਨੇ, ਪ੍ਰਦਰਸ਼ਨ, ਲੈਟਰ ਦੇ ਰਹੇ ਆ ਸਰਕਾਰਾਂ ਨੂੰ ਵੀ, ਹੈ ਨਾ ਜੀ, ਪ੍ਰਸ਼ਾਸਨ ਨੂੰ ਵੀ, ਤੇ ਅਸੀਂ ਗਵਰਨਰ ਸਾਹਿਬ ਕੋਲ ਵੀ ਜਾਇਆ ਜੀ। ਕੋਈ ਮੰਤਰੀ ਨਹੀਂ ਛੱਡਿਆ ਜੀ, ਕੋਈ ਐਮਐਲਏ ਨਹੀਂ ਛੱਡਿਆ, ਡੀਸੀ ਸਾਹਿਬ ਨਹੀਂ ਛੱਡੇ, ਚਾਹੇ ਉਹ ਪੰਚਕੂਲਾ ਤੋਂ ਹੈ, ਚਾਹੇ ਮੋਹਾਲੀ ਤੋਂ ਨੇ, ਤੇ ਐਮਐਲਏ ਸਾਡੇ ਕੁਲਵੰਤ ਸਿੰਘ ਜੀ, ਸਾਰਿਆਂ ਦੇ ਜੀ ਸਾਰੀ ਅਸੀਂ ਕਰਕੇ ਦੇਖ ਲਿਆ ਜੀ। ਸਾਨੂੰ ਹੜਤਾਲ ਕਰਕੇ ਦੇਖ ਲਈ ਜੀ, ਅਸੀਂ ਭੁੱਖ ਹੜਤਾਲ ਕਰਕੇ ਲਿਖ ਲਈ, ਜਿਹਦੇ 'ਚ ਮੈਂ ਦਸ ਦਿਨ ਭੁੱਖ ਹੜਤਾਲ ਤੇ ਬੈਠਾ ਤੇ ਸਾਡੇ ਡਰਾਈਵਰਾਂ ਨੇ ਦਸ ਦਿਨ ਗੱਡੀ ਬੰਦ ਰੱਖੀ ਜੀ। ਪ੍ਰਸ਼ਾਸਨ ਨੇ ਸਾਨੂੰ ਕਹਿਤਾ ਜੀ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਤੇ ਅਸੀਂ ਨਵਾਂ ਕਾਨੂੰਨ ਦੇ ਤਹਿਤ ਜਿਹੜਾ ਐਗਰੀਗੇਟਰ ਗਾਈਡਲਾਈਨ ਦੋ ਹਜ਼ਾਰ ਵੀਹ, ਉਹਦੇ ਹਿਸਾਬ ਨਾਲ ਅਸੀਂ ਲਾਇਸੈਂਸ ਦੇਵਾਂਗੇ, ਜਿਹਦੇ 'ਚ ਹੁਣ ਉਹਨਾਂ ਨੇ ਨਵਾਂ ਲਾਇਸੈਂਸ ਦੇ ਆਧਾਰ ਤੇ ਓਲਾ ਨੂੰ ਲਾਇਸੈਂਸ ਦਿੱਤਾ ਹੈ, ਰੈਪਿਡੋ ਨੂੰ ਲਾਇਸੈਂਸ ਦਿੱਤਾ ਹੈ ਤੇ ਇਨਡਰਾਈਵਰ ਨੂੰ ਲਾਇਸੈਂਸ ਦਿੱਤਾ। ਪਰ ਜਿਹੜਾ ਲਾਇਸੈਂਸ ਦਿੱਤਾ ਜੀ, ਉਹ ਬਿਲਕੁਲ ਗਲਤ ਦਿੱਤਾ ਹੈ ਔਰ ਸਾਰੀਆਂ ਜਿਹੜੀਆਂ ਗਾਈਡਲਾਈਨ ਦੀਆਂ ਜਿਹੜੀ ਗਾਈਡਲਾਈਨਸ ਹੈਗੀਆਂ ਨੇ, ਐਗਰੀਗੇਟਰ ਐਗਰੀਗੇਟਰ ਦਾ ਮਤਲਬ Ola, Uber ਜਿਹੜੀ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ ਜੀ, ਉਹਨਾਂ ਨੇ ਉਸ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ ਜੀ। ਉਹਦਾ ਪਹਿਲਾ ਜੀ ਵਾਈਟ ਪਲੇਟ ਗੱਡੀਆਂ ਅਟੈਚ ਕਰ ਰਹੇ ਆ ਉਹ। ਉਹਦੇ 'ਚ ਸਭ ਤੋਂ ਵੱਡਾ ਕਾਰਨ ਹੈ ਜੀ, ਜਿਹੜੀ ਬਾਈਕ ਚੱਲ ਰਹੀ ਹੈ ਉਹ ਸਾਰੀ ਵਾਈਟ ਹੈ ਜੀ। ਚੰਡੀਗੜ੍ਹ ਨੇ ਅੱਜ ਤਾਈਂ ਪੰਜ ਮੋਟਰਸਾਈਕਲਾਂ ਨੂੰ ਕਮਰਸ਼ੀਅਲ ਕੀਤਾ ਜੀ ਟੋਟਲ, ਤੇ ਉਹ ਕਹਿ ਰਹੇ ਅਸੀਂ ਤੀਹ ਹਜ਼ਾਰ ਮੋਟਰਸਾਈਕਲ ਅਟੈਚ ਕਰਤੇ ਰੈਪਿਡੋ ਵਾਲੇ, ਤੇ ਫਿਰ ਉਹ ਸਾਰੇ ਇਲੀਗਲ ਹੈ ਜੀ ਵਾਈਟ ਪਲੇਟ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਸਾਹਮਣੇ ਛੱਡਣ ਆ ਰਹੇ ਕਸਟਮਰ ਨੂੰ, ਤੇ ਉਹ ਨਾ ਤਾਂ ਉਹ ਕੋਈ ਮੈਡੀਕਲ ਕਿੱਟ ਆ ਉਹਨਾਂ ਦੀ, ਨਾ ਕੋਈ ਪੈਨਿਕ ਬਟਨ ਹੈ ਜੀ, ਨਾ ਉਹਨਾਂ ਕੋਲ ਕਮਰਸ਼ੀਅਲ ਲਾਇਸੈਂਸ ਹੈ, ਨਾ ਉਹਨਾਂ ਕੋਲ ਕਮਰਸ਼ੀਅਲ ਪਲੇਟ ਹੈ, ਨਾ ਕਮਰਸ਼ੀਅਲ ਇੰਸ਼ੋਰੈਂਸ ਹੈ ਜੀ, ਤੇ ਉਹ ਕਿਸ ਤਰ੍ਹਾਂ ਸੇਫ ਹੈ ਜੀ? ਤੇ ਜੇ ਸਾਡੀ ਡਰਾਈਵਰ ਦੀ ਮੰਨ ਲਓ ਲਾ ਲਓ ਆਟੋ ਵਾਲਾ ਲਾ ਲਓ, ਤੇ ਸਾਡੇ ਸਾਡੀ ਇੱਕ ਜੀ ਵਰਦੀ ਹੈ, ਸਾਡੇ ਇੱਕ ਨੇਮ ਪਲੇਟ ਆ, ਉਹਦੇ ਤੇ ਲੱਗਣਾ ਹੋਣਾ ਚਾਹੀਦਾ ਲਾਇਸੈਂਸ ਪਲੇਟ ਵਗੈਰਾ। ਉਹ ਸਾਡੀ ਦਾ ਹਜ਼ਾਰ ਰੁਪਏ ਦਾ ਜੇ ਚਲਾਨ ਆ ਉਹਦਾ ਜੀ, ਜੇ ਅਸੀਂ ਵਰਦੀ ਨਹੀਂ ਪਾਉਂਦੇ, ਤੇ ਬਾਈਕ ਵਾਲੇ ਦਾ ਕਿਹੜਾ ਚਲਾਨ ਹੈ ਜੀ? ਸਾਡੇ ਮੁੱਦੇ ਮੇਨ ਸਿੰਪਲ ਹੈ ਜੀ। ਸਾਡਾ ਐਗਰੀਗੇਟਰ ਗਾਈਡਲਾਈਨ ਦੇ ਵਿੱਚ ਲਿਖਿਆ ਕਿ ਕਿਸੇ ਵੀ ਡਰਾਈਵਰ ਨੂੰ ਜਿਹੜਾ ਵੀ ਐਪ ਵਾਲਾ ਐਗਰੀਗੇਟਰ ਅਟੈਚ ਕਰੇਗਾ, ਗੱਡੀ ਅਟੈਚ ਕਰੇਗਾ, ਤਾਂ ਉਹਦਾ ਪੰਜ ਲੱਖ ਦਾ ਮੈਡੀਕਲ ਇੰਸ਼ੋਰੈਂਸ ਕਰਾਏਗਾ ਪਹਿਲੇ ਦਿਨ ਹੀ, ਪਹਿਲੀ ਰਾਈਡ ਤੋਂ ਹੀ। ਦੂਸਰਾ ਦਸ ਲੱਖ ਦਾ ਟਰਮ ਇੰਸ਼ੋਰੈਂਸ ਕਰਾਏਗਾ ਕਿ ਮੰਨ ਲਓ ਉਹਦੇ ਨਾਲ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ ਤਾਂ ਉਹਨੂੰ ਉਹਦੇ ਪਰਿਵਾਰ ਨੂੰ ਦਸ ਲੱਖ ਦੀ ਸਹੂਲਤ ਮਿਲੇਗੀ ਔਰ ਹਰ ਸਾਲ ਉਹ ਦਸ ਪਰਸੈਂਟ ਇੰਕਰੀਜ਼ ਹੋਏਗਾ ਜੀ। ਉਹਦੀਆਂ ਧੱਜੀਆਂ ਉਡਾ ਦਿੱਤੀਆਂ ਜੀ। ਕਿਸੇ ਦਾ ਵੀ ਅੱਜ ਤੋਂ ਦੋ ਹਜ਼ਾਰ ਸੋਲਾਂ ਤੋਂ ਆਪਾਂ ਚੱਲੀਆਂ ਨੇ, ਅੱਜ ਤੇ ਕਿਸੇ ਦਾ ਵੀ ਮੈਡੀਕਲ ਇੰਸ਼ੋਰੈਂਸ ਨਹੀਂ ਹੋਇਆ।
ਤੇ ਬਾਈ, ਤੁਸੀਂ ਲਗਾਤਾਰ ਤਰਤਾਲੀ ਬੱਸ ਅੱਡਾ ਹੋਵੇ ਚੰਡੀਗੜ੍ਹ ਦਾ, ਚਾਹੇ ਸਤਾਰਾਂ ਹੋਵੇ, ਅਲਾਂਟੇ ਮਾਲ ਹੋਵੇ, ਜਿੱਥੇ ਸਭ ਤੋਂ ਜ਼ਿਆਦਾ ਆਵਾਜਾਈ ਹੈ, ਤੁਸੀਂ ਉੱਥੇ ਵੀ ਕਈ ਰੈਪਿਡੋ ਵਾਲਿਆਂ ਨੂੰ ਫੜਿਆ ਤੇ ਜਿਹੜੇ ਕਈ ਰਾਈਡ ਚੱਕਦੇ ਨੇ ਐਦਾਂ ਉਹਨਾਂ ਨੂੰ ਫੜਿਆ, ਰੰਗੇ ਹੱਥੀਂ ਫੜਦੇ ਹੋ, ਤੇ ਉਹਦਾ ਕੋਈ ਅਸਰ ਪੈਂਦਾ ਹੈ ਲੋਕਾਂ ਤੇ ਜਾਂ ਫਿਰ ਉਸ ਐਦਾਂ ਹੀ ਬਸ ਫੜ ਕੇ ਤੁਹਾਡੀ ਆਪਣੀ ਤੁਸੀਂ ਆਪਣੀ ਸੈਟੀਸਫੈਕਸ਼ਨ ਕਰਦੇ ਹੋ ਕਿ ਬਸ ਸਾਡੀ ਤਸੱਲੀ ਹੋ ਗਈ, ਅੱਗੇ ਕੋਈ ਕਰਦੇ ਹੁੰਦੀ ਹੈ ਤੇ ਕਾਰਵਾਈ?
ਸਰ, ਇੱਦਾਂ ਦੇਖੋ ਜੀ, ਅਸੀਂ ਕਿਸੇ ਵੀ ਬਾਈਕ ਵਾਲੇ ਦੇ ਖਿਲਾਫ ਨਹੀਂ ਹੈ, ਅਸੀਂ ਕਿਸੇ ਦੇ ਰੋਜ਼ਗਾਰ ਦੇ ਖਿਲਾਫ ਨਹੀਂ ਹੈ।
ਅਸੀਂ ਚਾਹੁੰਦੇ ਹਾਂ ਕਿ ਜੋ ਲਾਅ ਬਣਿਆ ਕਿ ਇੱਕ ਨਿੱਜੀ ਵਾਹਨ ਨੂੰ ਤੁਸੀਂ ਕਿਸੇ ਵੀ ਕਮਰਸ਼ੀਅਲ ਐਕਟੀਵਿਟੀ ਦੇ ਵਿੱਚ ਨਹੀਂ ਯੂਜ਼ ਕਰ ਸਕਦੇ, ਔਰ ਅਸੀਂ ਜਿਹੜਾ ਸਾਡਾ Bycote ਆ ਉਹ ਕੰਪਨੀਆਂ ਦੇ ਖਿਲਾਫ ਹੈ, ਕਿਉਂਕਿ ਇੱਕ ਗਰੀਬ ਆਦਮੀ, ਉਹਦੇ ਕੋਲ ਮੋਟਰਸਾਈਕਲ ਹੈ, ਉਹਨੇ ਨਿੱਜੀ ਵਾਹਨ ਐਪ ਦੇ ਵਿੱਚ ਪਾਇਆ ਤੇ ਉਹਨੇ ਇੰਸ਼ੋਰੈਂਸ ਪਾਇਆ ਤੇ ਆਪਦਾ ਲਾਇਸੈਂਸ ਪਾਇਆ ਤੇ ਉਸ ਐਪਲੀਕੇਸ਼ਨ ਨੇ ਉਸ ਨੂੰ ਐਕਸੈਪਟ ਕਰ ਲਿਆ ਤੇ ਉਹਨੂੰ ਰਾਈਡ ਦੇਣੀ ਸਟਾਰਟ ਕਰਤੀ ਤੇ ਸਰਕਾਰ ਨੇ ਉਹਨੂੰ ਲਾਇਸੈਂਸ ਦਿੱਤਾ। ਕਿਉਂ ਦਿੱਤਾ? ਵੀ ਤੂੰ ਕਮਰਸ਼ੀਅਲ ਨਹੀਂ ਚਲਾਏਂਗਾ, ਵਾਈਟ ਪਲੇਟ ਨਹੀਂ ਚਲਾਏਂਗਾ, ਇਹ ਐਗਰੀਗੇਟਰ 'ਚ ਲਿਖਿਆ। ਤੇ ਜੇ ਉਹ ਅਸੀਂ ਉਹਨੂੰ ਦਿਖਾ ਰਹੇ ਹਾਂ ਪ੍ਰਸ਼ਾਸਨ ਨੂੰ, ਉਹਦੇ 'ਚ ਦੇਖੋ ਜੀ ਸਰਕਾਰ ਸਾਨੂੰ ਹੀ ਘੇਰ ਲੈਂਦੀ ਹੈ ਵੀ ਤੁਸੀਂ ਵਾਈਟ ਪਲੇਟ ਰੋਕ ਨਹੀਂ ਸਕਦੇ। ਜੇ ਅਸੀਂ ਨਹੀਂ ਰੋਕਾਂਗੇ ਤਾਂ ਰੋਕਾਂਗੇ ਕੌਣ ਜੀ? ਸਾਡੇ ਸਾਹਮਣੇ ਸਵਾਰੀ ਚੱਕ ਕੇ ਲੈ ਕੇ ਜਾ ਰਿਹਾ। ਐਸਟੀਏ ਡਿਪਾਰਟਮੈਂਟ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ। ਲੈਟਰ ਜਾਰੀ ਕਰਤਾ ਵੀ ਜੇ ਤੁਸੀਂ ਵਾਈਟ ਪਲੇਟ ਬਾਈਕ ਨਹੀਂ ਇਹਦੇ ਤੇ ਕਰੋਗੇ, ਅਸੀਂ ਵਿਰੁੱਧ ਕਾਰਵਾਈ ਕਰਾਂਗੇ। ਕਾਰਵਾਈ ਕਿੱਥੇ ਹੋ ਰਹੀ ਹੈ ਉਹ ਸਾਨੂੰ ਅੱਜ ਤਾਈਂ ਨਹੀਂ ਪਤਾ ਲੱਗਿਆ ਜੀ।
ਮੈਂ ਉਹੀ ਗੱਲ ਹੈ, ਮੇਰਾ ਸਵਾਲ ਉਹੀ ਹੈ ਕਿ ਜਿਵੇਂ ਤੁਸੀਂ ਫੜ ਲੈਂਦੇ ਹੋ ਜਾਂ ਉਹਨਾਂ ਨੂੰ ਸਮਝਾਉਂਦੇ ਹੋ ਕਿ ਤੁਸੀਂ ਗਲਤ ਕਰ ਰਹੇ ਹੋ, ਉਹਦੇ ਤੇ ਕੋਈ ਕਾਰਵਾਈ ਹੁੰਦੀ ਹੈ ਪ੍ਰਸ਼ਾਸਨ ਵੱਲੋਂ?
ਸਰ, ਪ੍ਰਸ਼ਾਸਨ ਕੋਲ ਅਗਰ ਜਾਈਏ ਜਾਂ ਆਨਲਾਈਨ ਇੱਕ ਸਾਨੂੰ ਉਹਨਾਂ ਨੇ WhatsApp ਦਾ ਗਰੁੱਪ ਦਿੱਤਾ ਹੈ, ਵੱਧ ਤੋਂ ਵੱਧ ਜਿਹੜੀ ਅਸੀਂ ਫੜਦੇ ਹਾਂ ਜੀ ਉਹਦਾ ਆਨਲਾਈਨ ਚਲਾਨ ਕੱਟ ਦਿੰਦੇ ਆ। ਉਹ ਚਲਾਨ ਵੀ ਵਿਚਾਰੇ ਬਾਈਕ ਵਾਲੇ ਤੇ ਪੈ ਜਾਂਦਾ, ਉਹ ਬਾਈਕ ਵਾਲਾ ਸਾਡੇ ਨਾਲ ਲੜਦਾ ਕਿ ਯਾਰ ਤੁਸੀਂ ਮਤਲਬ ਸਰਦਾਰ ਜੀ ਜਾਂ ਪ੍ਰਧਾਨ ਜੀ ਟੈਕਸੀ ਵਾਲੇ, ਤੁਸੀਂ ਕਿਉਂ ਸਾਡਾ ਨੁਕਸਾਨ ਕਰ ਰਹੇ ਹੋ, ਅਸੀਂ ਵੀ ਰੋਜੀ ਰੋਟੀ ਕਰ ਰਹੇ ਹਾਂ ਤੁਹਾਡੇ ਵਾਂਗੂ। ਪਰ ਮੈਂ ਇਹ ਗੱਲ ਕਹਿ ਰਿਹਾ ਕਿ ਉਹ ਚਲਾਨ ਅਸੀਂ ਉਹਦਾ ਨਹੀਂ ਕਰਾਇਆ, ਅਸੀਂ ਰੈਪਿਡੋ ਕੰਪਨੀ ਦਾ ਕਰਾਇਆ। ਉਹਦੇ ਤੇ ਲਿਖਿਆ ਹੁੰਦਾ ਕਿ ਰੈਪਿਡੋ ਦਾ ਚਲਾਨ ਹੈ, ਇਹ ਇਨ ਡਰਾਈਵਰ ਦਾ ਚਲਾਨ ਹੈ, ਓਲਾ ਦਾ ਚਲਾਨ ਹੈ, ਉਬਰ ਦਾ ਚਲਾਨ ਹੈ, ਜਿਹੜਾ ਉਹ ਵਿਦਆਊਟ ਕਮਰਸ਼ੀਅਲ ਪਲੇਟ ਚਲਾ ਰਿਹਾ। ਪਰ ਉਹਨੂੰ ਭੁਗਤ ਕੋਈ ਵੀ ਨਹੀਂ ਰਿਹਾ ਜੀ। ਦੋ ਸਾਲਾਂ ਤੋਂ ਚਲਾਨ ਕੱਟ ਰਿਹਾ, ਅੱਜ ਤਾਈਂ ਲੋਕ ਅਦਾਲਤ 'ਚ ਛੁਡਵਾਏ ਜਾ ਰਹੇ ਆ ਉਹ। ਕੋਈ ਵੀ ਚਲਾਨ ਦਾ ਕੋਈ ਜ਼ਿੰਮੇਵਾਰੀ ਨਹੀਂ, ਦਸ ਹਜ਼ਾਰ ਰੁਪਏ ਪੰਦਰਾਂ ਹਜ਼ਾਰ ਰੁਪਏ 'ਚ ਕਿਸੇ ਨੂੰ ਬੈਨੀਫਿਟ ਮਿਲਿਆ ਹੋਵੇ ਤੇ ਨਾ ਸਾਡੀ ਉਹ ਕਾਰਵਾਈ ਬੰਦ ਹੋ ਰਹੀ ਹੈ। ਦਿਨੋਂ ਦਿਨ ਟੈਂਪਰੇਰੀ ਨੰਬਰ ਬਾਈਕਾਂ ਵੀ ਚੱਲ ਰਹੀਆਂ ਜੀ, ਟੈਂਪਰੇਰੀ ਨੰਬਰ ਗੱਡੀਆਂ ਵੀ ਚੱਲ ਰਹੀਆਂ, ਕੋਈ ਲਿਮਿਟੇਸ਼ਨ ਨਹੀਂ ਹੈ। ਪਹਿਲਾਂ ਸਰਕਾਰ ਕੀ ਹੁੰਦੀ ਸੀ ਜੀ, ਸਰਕਾਰ ਰੇਟ ਵੀ ਲਿਖ ਕੇ ਦਿੰਦੀ ਸੀ ਸਾਨੂੰ ਪਰਮਿਟ ਤੇ, ਤੇ Ola Uber ਦੇ ਆਫਿਸ ਤੋਂ ਸਾਨੂੰ ਇੱਕ ਲੈਟਰ ਮਿਲਦਾ ਸੀਗਾ ਵੀ ਇਹ ਗੱਡੀ ਅਟੈਚ ਕੀਤੀ ਜਾਵੇ। ਹੁਣ ਅਣਗਿਣਤ ਹੋ ਗਿਆ ਜੀ ਕੰਮ। ਜੇ ਸੀ ਸੀਰੀਜ਼ ਤਿੰਨ ਸਾਲ ਚੱਲੀ ਜੀ, ਹੁਣ ਡੀ ਤੇ ਈ ਜੀ ਇੱਕ ਸਾਲ ਦੇ ਵਿੱਚ ਖਤਮ ਹੋ ਗਈ, ਈ ਤੇ ਵੀ ਨੌ ਹਜ਼ਾਰ ਨੰਬਰ ਲੱਗ ਗਿਆ ਜੀ। ਤੇ ਕੰਮ ਅਨਲਿਮਿਟਡ ਹੈ, ਕੋਈ ਲਿਮਿਟੇਸ਼ਨ ਹੋਣੀ ਚਾਹੀਦੀ ਵੀ ਇੰਨੀ ਪਬਲਿਕ ਤੇ ਇੰਨੀ ਗੱਡੀ ਦਾ ਲਾਇਸੈਂਸ ਮਿਲੇਗਾ, ਚਾਹੇ ਉਹ ਚੰਡੀਗੜ੍ਹ ਦੇਵੇ, ਚਾਹੇ ਪੰਜਾਬ ਦੇਵੇ, ਚਾਹੇ ਹਰਿਆਣਾ ਦੇਵੇ। ਤੇ ਨਾ ਕੋਈ ਇਹਨਾਂ ਦੇ ਟਰਾਈ ਸਿਟੀ ਤੇ ਕੋਈ ਰੂਲ ਰੈਗੂਲੇਸ਼ਨ ਸਮਝ ਰਹੇ ਆ ਜੀ। ਅਸੀਂ ਪਰੇਸ਼ਾਨ ਇਸ ਕਰਕੇ ਹਾਂ, ਸਾਡਾ ਦੋ ਸਾਲਾਂ ਤੋਂ ਇੱਕੋ ਹੀ ਚੀਜ਼ ਦਾ ਮੁੱਦੇ ਦਾ ਹੱਲ ਹੈ ਵੀ ਇਹਨਾਂ ਸਾਰੀਆਂ ਐਪਲੀਕੇਸ਼ਨਾਂ, ਚਾਹੇ ਉਹ ਨਵੀਆਂ ਆ ਰਹੀਆਂ ਨੇ, ਜੋ ਵੀ ਰੋਜ਼ਗਾਰ ਦੇ ਰਹੀਆਂ ਨੇ, ਪਬਲਿਕ ਨੂੰ ਸੇਵਾ ਦੇ ਰਹੀਆਂ ਨੇ, ਅਸੀਂ ਉਹਦੇ ਵਿੱਚ ਨਾਲ ਹੈ। ਸਾਨੂੰ ਪਾਰਟਨਰ ਕਹਿੰਦੇ ਆ, ਨਾ ਤਾਂ ਸਾਡੀ ਕਿਸੇ ਸੀ ਐਨ ਜੀ 'ਚ ਹਿੱਸਾ ਪਾਉਂਦੇ ਆ, ਨਾ ਕਿਸੇ ਟੈਕਸ 'ਚ ਪਾਉਂਦੇ ਆ, ਨਾ ਕਿਸੇ ਚਲਾਨ 'ਚ ਪਾਉਂਦੇ ਆ, ਨਾ ਸਾਡੀ ਕਿਸ਼ਤ 'ਚ ਕਿਸ਼ਤ 'ਚ ਹਿੱਸਾ ਹੈ, ਤੇ ਫਿਰ ਉਹ ਪਾਰਟਨਰ ਕਾਹਦੇ ਆ? ਉਹ ਸਾਨੂੰ ਸਾਡਾ ਹੀ ਸ਼ਹਿਰ ਦਾ ਕਸਟਮਰ ਸਾਨੂੰ ਦੇ ਕੇ ਚਾਲੀ ਪਰਸੈਂਟ ਕਮਿਸ਼ਨ ਖਾ ਜਾਂਦੇ ਆ, ਅਠਾਰਾਂ ਪਰਸੈਂਟ ਸਰਕਾਰ ਲੈ ਜਾਂਦੀ ਹੈ ਜੀ ਐਸ ਟੀ, ਦਸ ਪਰਸੈਂਟ ਸਰਵਿਸ ਟੈਕਸ ਕੱਟ ਜਾਂਦਾ, ਸਾਡੇ ਪੱਲੇ ਸੌ ਚੋਂ ਚਾਲੀ ਰੁਪਏ ਆਉਂਦੇ ਆ ਜੀ।
ਲੇਕਿਨ ਜੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਇਨਡਰਾਈਵ ਵਰਗੀਆਂ ਐਪਾਂ ਬਹੁਤ ਸੌਖੀਆਂ ਲੱਗਦੀਆਂ ਨੇ, ਕਿਉਂਕਿ ਆਪਣੇ ਹਿਸਾਬ ਦਾ ਰੇਟ ਪੈਂਦਾ। ਤੇ ਦੂਜੀ ਗੱਲ ਇਹ, ਅੱਜ ਕੱਲ੍ਹ ਲੋਕਾਂ ਨੂੰ, ਆਮ ਲੋਕਾਂ ਨੂੰ ਇਹ ਵੀ ਦਿੱਕਤ ਆ ਰਹੀ ਹੈ, ਉਹ ਕਹਿ ਰਹੇ ਕਿ ਜਦੋਂ ਅਸੀਂ ਗੱਡੀ ਦੇ ਵਿੱਚ ਬੈਠ ਰਹੇ ਹਾਂ ਤਾਂ ਜਿਹੜਾ ਜਿਹੜਾ ਡਰਾਈਵਰ ਹੈ ਗੱਡੀ ਦਾ, ਉਹ ਏਸੀ ਨਹੀਂ ਔਨ ਕਰ ਰਿਹਾ। ਅਸੀਂ ਉਹਨੂੰ ਕਹਿੰਦੇ ਕਿਉਂ ਔਨ ਕਰਨਾ, ਉਹ ਕਹਿੰਦੇ ਅਸੀਂ ਇੱਦਾਂ ਹੀ ਚੱਲਾਂਗੇ। ਤੇ ਇਹਦਾ ਕੀ ਕਰ, ਇਹਦੇ ਨਾਲ ਵੀ ਤਾਂ ਆਮ ਲੋਕ ਪਰੇਸ਼ਾਨ ਹੋ ਰਹੇ ਆ।
ਇੱਦਾਂ ਦੇਖੋ ਜੀ, ਇਹ ਮੁਹਿੰਮ ਇਕੱਲੀ ਇੱਥੇ ਨਹੀਂ ਚੱਲੀ। ਦੇਖੋ, ਸਾਡਾ ਚੰਡੀਗੜ੍ਹ ਦਾ ਜਿਹੜਾ ਡਰਾਈਵਰ ਆ ਉਹ ਨੜਿੰਨਵੇਂ ਪਰਸੈਂਟ ਗੱਡੀ ਏਸੀ ਚਲਾ ਰਿਹਾ।
ਉਹ ਸਰਦੀ ਦੇ ਵਿੱਚ ਇਸ ਕਰਕੇ ਚਲਾ ਰਿਹਾ ਸੀ ਜੀ, ਦਸ ਰੁਪਏ ਦੀ ਰਾਈਡ ਆ ਰਹੀ ਹੈ Uber ਤੇ, ਦਸ ਰੁਪਏ ਦੀ ਰੈਪਿਡੋ ਤੇ ਆ ਰਹੀ ਹੈ, ਇਨ ਡਰਾਈਵਰ ਤੇ ਲਾ ਲਓ ਨੌਂ ਵੀ ਆ ਜਾਂਦੀ ਹੈ, ਕਦੀ ਬਾਰਾਂ ਵੀ ਆ ਜਾਂਦੀ ਹੈ, ਤੇ ਬਾਰਾਂ ਤੋਂ ਚੌਦਾਂ ਰੁਪਏ ਦੀ ਕੱਲੀ ਓਲਾ ਤੇ ਆ ਰਹੀ ਹੈ। ਓਲਾ ਦੀ ਸਭ ਤੋਂ ਰੇਟ ਮਹਿੰਗੀ ਹੈ, ਉਹਦੇ ਤੇ ਰਾਈਡ ਹੀ ਨਹੀਂ ਪੈਂਦੀ ਕਿਉਂਕਿ ਕਸਟਮਰ ਸਸਤੀ ਲੱਭਦਾ। ਅਸੀਂ ਕਹਿੰਦੇ ਹਾਂ ਜੀ ਸਾਡਾ ਰੇਟ ਸਾਨੂੰ ਨਹੀਂ ਚਾਹੀਦਾ ਨਵਾਂ ਰੇਟ। ਪਹਿਲੀ ਗੱਲ ਤਾਂ ਚੰਡੀਗੜ੍ਹ ਪ੍ਰਸ਼ਾਸਨ ਦੋ ਹਜ਼ਾਰ ਬਾਈ ਦਾ ਨੋਟੀਫਿਕੇਸ਼ਨ ਹੈ ਜੀ, ਉਹਦੇ ਵਿੱਚ ਇਹ ਲਿਖਿਆ ਹੈ ਮਾਰਚ 'ਚ ਕਿ ਏਸੀ ਟੈਕਸੀ ਦਾ ਚੌਂਤੀ ਰੁਪਏ ਰੇਟ ਲੈ ਸਕਦੇ ਹਾਂ ਅਸੀਂ ਪਰ ਕਿਲੋਮੀਟਰ, ਤੇ ਨਾਈਟ ਚਾਰਜੇਸ ਦੇ ਪੱਚੀ ਪਰਸੈਂਟ ਐਕਸਟਰਾ ਹੋ ਜਾਣਗੇ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ। ਜੇ ਗੱਡੀ ਇੱਕ ਘੰਟਾ ਕੋਈ ਕਸਟਮਰ ਖੜਾ ਕੇ ਰੱਖਦਾ ਤਾਂ ਸੌ ਰੁਪਏ ਅਸੀਂ ਵੇਟਿੰਗ ਚਾਰਜੇਸ ਲੈ ਸਕਦੇ ਹਾਂ ਪਰ ਆਵਰ, ਤੇ ਨੌਨ ਏਸੀ ਦਾ ਪੱਚੀ ਰੁਪਏ। ਅਸੀਂ ਕਹਿ ਰਹੇ ਹਾਂ ਜੀ ਅਸੀਂ ਆਫਲਾਈਨ ਆਨਲਾਈਨ ਬੰਦ ਕਰਤੀ ਹੈ ਸਾਰੀ ਐਪਲੀਕੇਸ਼ਨ ਤੋਂ। ਹੜਤਾਲ ਸਾਡੀ ਕੋਈ ਨਹੀਂ, ਹੜਤਾਲ ਸਾਡੀ ਕੰਪਨੀ ਦੇ ਖਿਲਾਫ ਹੈ। ਸਾਡੀ ਜਿਹੜੀ ਪਬਲਿਕ ਹੈ, ਕੋਈ ਪੈਨਿਕ ਨਹੀਂ, ਤੁਸੀਂ ਸਾਡੀ ਟੈਕਸੀ ਜਿੱਥੇ ਖੜੀ ਹੈ ਬੁਲਾਓ, ਸਾਡਾ ਰੇਟ ਵੀ ਅੰਦਰ ਲੱਗਿਆ ਹੋਇਆ ਸੀਟ ਦੇ ਪਿੱਛੇ, ਤੇ ਕਸਟਮਰ ਅਸੀਂ ਲੈ ਕੇ ਜਾਵਾਂਗੇ ਪੱਚੀ ਰੁਪਏ ਵਿਦ ਏਸੀ। ਜੇ ਅਗਲਾ ਕਹਿੰਦਾ ਜੀ ਪੱਚੀ ਰੁਪਏ ਏਸੀ ਮੈਂ ਨਹੀਂ ਜਾਣਾ ਤਾਂ ਵੀਹ ਰੁਪਏ ਨੌਨ ਏਸੀ ਚੱਲ ਪਏ, ਕੋਈ ਦਿੱਕਤ ਨਹੀਂ। ਜਿਵੇਂ ਰਾਤ ਦਾ ਟਾਈਮ ਹੈ, ਜਿਵੇਂ ਹੁਣ ਮੌਸਮ ਠੀਕ ਹੈ, ਅਗਲਾ ਕਹਿੰਦਾ ਯਾਰ ਮੈਨੂੰ ਲੋੜ ਨਹੀਂ ਏਸੀ ਦੀ, ਤੁਸੀਂ ਵੀਹ ਰੁਪਏ ਚੱਲੋ, ਅਸੀਂ ਤਿਆਰ ਹੈ। ਸਰਦੀ 'ਚ ਸਾਡਾ ਗੁਜ਼ਾਰਾ ਹੋ ਰਿਹਾ ਸੀਗਾ ਜੀ, ਉਹਦੇ 'ਚ ਅਸੀਂ ਦਸ ਰੁਪਏ ਕਿਸੇ ਤਰੀਕੇ ਨਾਲ ਗੁਜ਼ਾਰਾ ਕਰ ਰਹੇ ਸੀਗੇ, ਪਰ ਹੁਣ ਜਦੋਂ ਏਸੀ ਚੱਲ ਪਿਆ ਜੀ, ਤਿੰਨ ਰੁਪਏ ਕਿਲੋਮੀਟਰ ਤਾਂ ਸਾਡੀ ਐਵਰੇਜ ਹੋਰ ਘੱਟ ਗਈ, ਤੇ ਛੇ ਰੁਪਏ ਕਿਲੋਮੀਟਰ 'ਚ ਤਾਂ ਕੋਈ ਵੀ ਨਹੀਂ ਜਾਂਦਾ ਜੀ। ਇੱਥੋਂ ਚਾਲੀ ਰੁਪਏ ਦੀ ਦੋ ਕਿਲੋਮੀਟਰ ਸਟੇਸ਼ਨ ਹੈ ਜੀ, ਇੱਥੋਂ ਸਾਨੂੰ ਰਾਈਡ ਪੈ ਰਹੀ ਹੈ ਜੀ ਚਾਲੀ ਰੁਪਏ, ਤੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ। ਇੱਥੋਂ ਰਿਕਸ਼ੇ ਵਾਲਾ ਵੀ ਜੀ ਡੇਢ ਸੌ ਤੋਂ ਬਿਨਾਂ ਥੱਲੇ ਨਹੀਂ ਜਾਂਦਾ ਜੀ ਰੇਲਵੇ ਸਟੇਸ਼ਨ, ਨਾ ਆਟੋ ਵਾਲਾ ਜਾਵੇ। ਚੌਂਤੀ ਸੈਕਟਰ ਦੇ ਦੋ ਸੌ ਮੰਗ ਰਹੇ ਆ, ਇੱਥੋਂ ਈ ਰਿਕਸ਼ੇ ਵਾਲਾ ਪੱਚੀ ਸੈਕਟਰ ਦਾ ਢਾਈ ਸੌ ਮੰਗ ਰਿਹਾ, ਅਸੀਂ ਸਵਾ ਸੌ 'ਚ ਜਾ ਰਹੇ ਹਾਂ। ਅਸੀਂ ਦੋ ਸੌ ਰੁਪਏ 'ਚ ਵੀ ਆਰ ਮਾਲ ਜਾ ਰਹੇ ਹਾਂ ਖਰੜ, ਤੇ ਸਾਡਾ ਗੁਜ਼ਾਰਾ ਕਿਵੇਂ ਹੋਊਗਾ ਜੀ? ਸਾਡੇ ਬੱਚੇ ਨਹੀਂ ਗੇ, ਸਾਡਾ ਪਰਿਵਾਰ ਨਹੀਂ ਗਾ। ਤੇ ਆਵਾਜ਼ ਅਸੀਂ ਤਾਂ ਚੱਕ ਰਹੇ ਹਾਂ ਵੀ ਸਾਡਾ ਇੱਕ ਮਿਨੀਮਮ ਰੇਟ ਤੈਅ ਕਰ ਦਿਓ ਸਾਰੀਆਂ ਕੰਪਨੀਆਂ ਦੇ ਵਿੱਚ। ਓਲਾ ਇਸ ਗੱਲ ਨੂੰ ਤਿਆਰ ਸੀ, ਸਾਡੀ ਸਟ੍ਰਾਈਕ ਤੋਂ ਬਾਅਦ ਉਹਨੇ ਪੱਚੀ ਨਹੀਂ ਤੀਹ ਰੁਪਏ ਵੀ ਸਾਨੂੰ ਦਿੱਤਾ, ਪਰ ਸਰਕਾਰ ਨੇ ਤੇ ਬਾਕੀ ਕੰਪਨੀਆਂ ਨੇ ਆਪਦੀ ਮਿਲੀ ਭੁਗਤ ਲਾ ਲਓ ਜਾਂ ਕੁਝ ਵੀ ਲਾ ਲਓ, ਸਾਡੀ ਗੱਲ ਨਹੀਂ ਸੁਣੀ, ਨਾ ਓਲਾ ਦੀ ਸੁਣੀ। ਤੇ ਹੁਣ ਅਸੀਂ ਜਿਹੜੀ ਗੱਲ ਕੀਤੀ, ਸਾਨੂੰ ਕਹਿੰਦੇ ਜੀ ਪੱਚੀ ਰੁਪਏ ਏਸੀ ਰੇਟ ਤੇ ਉਹਦਾ ਕਹਿ ਜੋ ਅਸੀਂ ਗਵਰਨਰ ਸਾਹਿਬ ਕੋਲ ਗਏ, ਹੋਮ ਸੈਕਟਰੀ ਨਾਲ ਮੀਟਿੰਗ ਹੋਈ ਜੀ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਇਕੱਤੀ ਤਰੀਕ ਨੂੰ, ਉਹਦੇ 'ਚ ਸਰਕਾਰ ਸਰਕਾਰ ਨੇ, ਪ੍ਰਸ਼ਾਸਨ ਨੇ ਤੇ ਕੰਪਨੀਆਂ ਨੂੰ ਕਹਿਤਾ ਵੀ ਇਹਨਾਂ ਨੂੰ ਪੱਚੀ ਰੁਪਏ ਏਸੀ ਰੇਟ ਤੁਹਾਨੂੰ ਦੇਣਾ ਪਏਗਾ, ਨਹੀਂ ਤਾਂ ਦਿੱਕਤ ਆ। ਉਹ ਸਰੇਆਮ ਬੈਕਆਊਟ ਮਾਰ ਗਏ ਜੀ, ਉਹ ਕਹਿੰਦੇ ਅਸੀਂ ਨਹੀਂ ਦਿੰਦੇ, ਅਸੀਂ ਤਾਂ ਪੰਜ ਰੁਪਏ ਕਿਲੋਮੀਟਰ ਵੀ ਚਲਾਵਾਂਗੇ, ਇਹਨਾਂ ਦੀ ਮਰਜ਼ੀ ਹੈ ਚਲਾਓ ਨਾ ਚਲਾਓ। ਹੁਣ ਤੁਸੀਂ ਦੱਸੋ ਵੀ ਇੱਥੋਂ ਕਸਟਮਰ ਆਨਲਾਈਨ ਹੀ ਬੁੱਕ ਕਰ ਰਿਹਾ ਸੀ, ਕਿਵੇਂ ਸਵਾਰੀ ਲਈਏ? ਆਟੋ ਵਾਲਾ ਤਾਂ ਆਵਾਜ਼ ਮਾਰ ਲੈਂਦਾ ਜੀ, ਸਾਡੀ ਕੈਬ ਤੇ ਕੋਈ ਆਵਾਜ਼ ਨਹੀਂ ਮਾਰਦਾ, ਔਰ ਆਟੋ ਵਾਲੇ ਨੂੰ ਸਵਾਰੀ ਨਹੀਂ ਮਿਲ ਰਹੀ ਜੀ। ਆਟੋ ਵਾਲਾ ਕਹਿ ਰਿਹਾ ਤੁਸੀਂ ਸਾਡਾ ਰੇਟ ਖਰਾਬ ਕਰਤਾ। ਅਸੀਂ ਦੋ ਏਅਰਬੈਗ ਲਾ ਕੇ, ਏਸੀ ਚਲਾ ਕੇ, ਦਸ ਲੱਖ ਦੀ ਗੱਡੀ ਲੈ ਕੇ ਵੀ ਉਹਨੇ ਨਹੀਂ ਕਮਾ ਪਾ ਰਹੇ ਜਿੰਨੀ ਆਟੋ ਵਾਲਾ ਕਮਾ ਪਾ ਰਿਹਾ। ਐਪ ਦੇ ਵਿੱਚ ਆਟੋ ਦਾ ਰੇਟ ਸਾਡੀ ਗੱਡੀ ਤੋਂ ਜ਼ਿਆਦਾ ਆ ਰਿਹਾ, ਤੇ ਮੋਟਰਸਾਈਕਲ ਜਿਹਦਾ ਰੇਟ ਹੀ ਤਾਂ ਹੈ ਨਹੀਂ ਅੱਜ ਤੱਕ ਨੋਟੀਫਿਕੇਸ਼ਨ 'ਚ ਕਿਤੇ ਨਾ ਹੀ ਨਹੀਂ ਹੈ, ਤੇ ਉਹ ਸਾਡੇ ਬਰਾਬਰ ਦਾ ਰੇਟ ਲੈ ਰਿਹਾ ਨੌਂ ਰੁਪਏ, ਜਿਹੜਾ ਇੱਕ ਕਿਲੋਮੀਟਰ ਤੇ ਸੱਠ ਦੀ ਐਵਰੇਜ ਦਿੰਦਾ, ਸਾਡਾ ਇੱਕ ਕਿਲੋਮੀਟਰ ਤੇ ਪੰਦਰਾਂ ਦੀ ਐਵਰੇਜ ਹੈ। ਤੇ ਗੁਜ਼ਾਰਾ ਕਿਵੇਂ ਹੋਊਗਾ ਜੀ? ਮੈਨੂੰ ਤਾਂ ਸਰਕਾਰ ਤੋਂ ਇਹੀ ਪੁੱਛਣ ਵਾਲੀ ਗੱਲ ਹੈ, ਭਾਵੇਂ ਉਹ ਬੀਜੇਪੀ ਹੈ, ਕਾਂਗਰਸ ਹੈ, ਸਾਡਾ ਮੁੱਦਾ ਸਾਰਿਆਂ ਨੂੰ ਪਤਾ ਹੈ, ਪਰ ਕੋਈ ਸਾਡੀ ਆਵਾਜ਼ ਗੱਲ ਨਹੀਂ ਕਰ ਰਿਹਾ।
ਤੇ ਬਾਈ ਇੱਕ ਮੇਰਾ ਇਹ ਵੀ ਸਵਾਲ ਹੈ ਤੁਹਾਨੂੰ ਕਿ ਆਪਾਂ ਕਦੀ ਕਦੇ ਦੇਖਦੇ ਹਾਂ ਜਦੋਂ ਆਪਾਂ ਜ਼ੀਰਕਪੁਰ ਤੋਂ ਜਾਂ ਟ੍ਰਿਬਿਊਨ ਚੌਂਕ ਤੋਂ ਜਦੋਂ ਜਾਈਦਾ ਅੰਬਾਲੇ ਵੱਲ ਨੂੰ, ਇੱਥੇ ਵੀ ਲੋਕੀ ਟੈਕਸੀਆਂ ਲਾ ਕੇ ਖੜੇ ਹੁੰਦੇ ਨੇ ਜਾਂ ਆਪਣੀ ਪ੍ਰਾਈਵੇਟ ਗੱਡੀਆਂ ਲੈ ਕੇ, ਇਹ ਲੋਕਾਂ ਵਾਸਤੇ ਹਾਨੀਕਾਰਕ ਹੈਗੀਆਂ, ਖਤਰਨਾਕ ਹੈਗੀਆਂ?
ਦੇਖੋ ਜੀ, ਮੈਂ ਉਹੀ ਕਹਿ ਰਿਹਾ ਜੀ, ਮੈਂ ਉਹੀ ਵਾਰ-ਵਾਰ ਸਮਝਾ ਰਿਹਾ, ਟ੍ਰਿਬਿਊਨ ਚੌਂਕ, ਸਿੰਘਪੁਰਾ, ਠੀਕ ਹੈ ਜੀ, ਅੰਬਾਲਾ ਕੈਂਟ ਜੀ, ਪੂਰਨ ਦਾ ਢਾਬਾ ਜੀ, ਦਿੱਲੀ ਕਰਨਾਲ ਬਾਈਪਾਸ ਜੀ, ਸੋਹਾਣਾ ਸਾਹਿਬ ਗੁਰਦੁਆਰੇ, ਤਰਤਾਲੀ ਬੱਸ ਸਟੈਂਡ, ਸਤਾਰਾਂ ਬੱਸ ਸਟੈਂਡ, ਕਿਤੋਂ ਵੀ ਆਸਾਨੀ ਨਾਲ ਤੁਹਾਨੂੰ ਪ੍ਰਾਈਵੇਟ ਗੱਡੀ ਮਿਲ ਜਾਂਦੀ ਹੈ। ਬਲਾ ਬਲਾ ਤੇ ਬੁੱਕ ਕਰੋ, ਤਿੰਨ ਸੀਟਾਂ ਬੁੱਕ ਕਰੋ, ਹਿਮਾਚਲ ਚਲੇ ਜਾਓ, ਜਿੱਦਾਂ ਮਰਜ਼ੀ ਚਲੇ ਜਾਓ।
ਇਹ ਉਹੀ ਮੋਜੇ, ਇਹ ਇਹ ਕਿੰਨੀ ਕੁ ਖਤਰਨਾਕ ਹੈ ਆਮ ਲੋਕਾਂ ਦੇ ਲਈ?
ਹੈ ਹੀ ਨਹੀਂ ਜੀ, ਲੀਗਲੀ ਨਹੀਂ ਗਏ। ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਗਿਆ ਜੀ, ਨਾਲ ਤਾਂ ਉਹਦੇ ਤੇ ਐਫ ਆਈ ਆਰ ਦਰਜ ਹੋਊਗੀ। ਔਰ ਪ੍ਰਸ਼ਾਸਨ ਨੇ ਇਹ ਲਿਖ ਕੇ ਅਖਬਾਰਾਂ 'ਚ ਦਿੱਤਾ ਵੀ ਜਿਹੜਾ ਵਾਈਟ ਪਲੇਟ ਦੇ ਵਿੱਚ ਸਫ਼ਰ ਕਰੇਗਾ ਤੇ ਜਿਹੜਾ ਕਰਾਏਗਾ, ਦੋਨਾਂ ਤੇ ਧਾਰਾ ਦੇ ਹਿਸਾਬ ਨਾਲ ਪਰਚਾ ਕੱਟਿਆ ਜਾਏਗਾ, ਐਫ ਆਈ ਆਰ ਲਾਂਚ ਹੋਏਗੀ ਤੇ ਚਲਾਨ ਵੀ ਕੱਟ ਸਕਦੇ ਆ। ਪਰ ਪਬਲਿਕ ਸੁਣ ਹੀ ਨਹੀਂ ਰਹੀ। ਵਾਈਟ ਪਲੇਟ ਤੇ ਬਾਈਕ ਤੇ ਵੀ ਚੱਲ ਕੇ ਆ ਰਹੀ ਹੈ ਜੀ, ਤੇ ਵਾਈਟ ਪਲੇਟ ਗੱਡੀ ਤੇ ਵੀ ਜਾ ਰਹੀ ਹੈ। ਕੋਈ ਹਿਮਾਚਲ ਆਪਦਾ ਸੱਠ ਹਜ਼ਾਰ ਰੁਪਏ ਦੀ ਸੈਲਰੀ ਲੈ ਰਿਹਾ, ਉਹ ਅਗਲਾ ਹਿਮਾਚਲ ਆਪਦੇ ਘਰੇ ਜਾ ਰਿਹਾ। ਉਹ ਸੈਚਰਡੇ ਨੂੰ ਜੀ ਢਾਈ ਢਾਈ ਸੌ ਰੁਪਏ 'ਚ ਸ਼ਿਮਲੇ ਲੈ ਜਾਂਦਾ ਚਾਰ ਸਵਾਰੀਆਂ, ਤੇ ਸਾਨੂੰ ਚਾਲੀ ਚਾਰ ਹਜ਼ਾਰ ਦੀ ਸਵਾਰੀ ਕਿੱਥੋਂ ਮਿਲਣੀ ਹੈ? ਜਿਹੜਾ ਪ੍ਰਾਈਵੇਟ ਗੱਡੀ ਵਾਲਾ ਦਿੱਲੀ ਜਾ ਰਿਹਾ ਜੀ, ਉਹ ਪੰਜ ਪੰਜ ਸੌ 'ਚ ਮੰਨ ਲਓ ਉਹਨੇ ਪੱਚੀ ਸੌ ਦੀ ਸਵਾਰੀਆਂ ਬਿਠਾ ਲਈਆਂ, ਠੀਕ ਹੈ ਜੀ, ਉਹ ਜਾ ਰਿਹਾ ਸਿਰਫ ਹਜ਼ਾਰ ਰੁਪਏ ਦੇ ਖਰਚੇ 'ਚ। ਸੀ ਐਨ ਜੀ ਟੋਲ ਉਹ ਲਾਉਂਦਾ ਨਹੀਂ ਜੀ, ਟੋਲ ਤੋਂ ਪਿੰਡਾਂ ਪੁੰਡਾਂ ਚੋਂ ਕੱਢ ਲੈਂਦਾ। ਟੋਲ ਸਭ ਤੋਂ ਮਹਿੰਗਾ ਹੈਗਾ ਜੀ ਕਰਨਾਲ ਵਾਲਾ, ਢਾਈ ਦੋ ਸੌ ਨੱਬੇ ਰੁਪਏ। ਇੱਕ ਪਾਣੀਪਤ ਦਾ, ਉਹ ਦੋਨੇ ਟੋਲ ਕੱਟ ਮਾਰ ਦਿੰਦਾ ਜੀ, ਇੱਕ ਤਾਂ ਮੂਰਥਲ ਤੇ ਇੱਕ ਸਾਡਾ ਡੇਰਾ ਬਸੀ, ਇਹ ਡੱਪਰ ਵਾਲਾ ਜਿਹੜਾ, ਇਹ ਸਾਡੇ ਵੀ ਲੱਗਦੇ ਜੀ। ਉਹ ਹਜ਼ਾਰ ਗਿਆਰਾਂ ਸੌ ਰੁਪਏ 'ਚ ਉੱਥੇ ਪਹੁੰਚ ਜਾਂਦਾ, ਉਹਨੂੰ ਫਿਰ ਵੀ ਚੌਦਾਂ ਸੌ ਬਚਦਾ। ਅਸੀਂ ਟੋਲ ਵੀ ਲਾ ਰਹੇ ਹਾਂ, ਅਸੀਂ ਪੰਜਾਬ ਦਾ ਟੈਕਸ ਵੀ ਦੇ ਰਹੇ ਹਾਂ ਢਾਈ ਸੌ, ਹਰਿਆਣੇ ਦਾ ਟੈਕਸ ਵੀ ਦੇ ਰਹੇ ਹਾਂ ਡੇਢ ਸੌ, ਅਸੀਂ ਦਿੱਲੀ ਦੀ ਐਮ ਸੀ ਡੀ ਵੀ ਦੇ ਰਹੇ ਹਾਂ ਜੀ ਦੋ ਸੌ, ਅਸੀਂ ਏਅਰਪੋਰਟ ਦੀ ਪਾਰਕਿੰਗ ਵੀ ਦੇ ਰਹੇ ਹਾਂ ਦੋ ਸੌ ਰੁਪਈਆ। ਉਸ ਤੋਂ ਬਾਅਦ ਅਸੀਂ ਪਰਸਨਲ ਟੈਕਸ ਵੀ ਦੇ ਰਹੇ ਹਾਂ, ਕਿਸ਼ਤ ਵੀ ਦੇ ਰਹੇ ਹਾਂ, ਠੀਕ ਹੈ ਜੀ, ਵਰਦੀ ਵੀ ਪਾ ਰਹੇ ਹਾਂ, ਔਰ ਅਸੀਂ ਬਿਲਕੁਲ ਰੂਲ ਔਰ ਰੈਗੂਲੇਸ਼ਨ ਦੇ ਹਿਸਾਬ ਨਾਲ ਕਸਟਮਰ ਨਾਲ ਚੱਲ ਰਹੇ ਹਾਂ, ਏਸੀ ਚਲਾ ਕੇ, ਕੋਈ ਦਿੱਕਤ ਨਹੀਂ ਸਾਡੀ ਕਿਸੇ ਲਈ ਦੇ। ਸਾਡੀ ਹਰ ਗੱਡੀ ਦਾ ਇੰਸ਼ੋਰੈਂਸ ਕਮਰਸ਼ੀਅਲ ਹੈ। ਜਿਹੜਾ ਪ੍ਰਾਈਵੇਟ ਗੱਡੀ ਦਾ ਪੰਦਰਾਂ ਹਜ਼ਾਰ ਦਾ ਇੰਸ਼ੋਰੈਂਸ, ਸਾਡਾ ਅਠਾਈ ਹਜ਼ਾਰ ਦਾ ਹੁੰਦਾ ਜੀ। ਫਿਰ ਅਗਰ ਸਰਕਾਰ ਚਾਹੁੰਦੀ ਹੈ ਕਿ ਵਾਈਟ ਪਲੇਟ ਚਲਾਉਣਾ ਚਾਹੁੰਦੀ ਹੈ, ਤੇ ਸਾਨੂੰ ਵੀ ਵਾਈਟ ਪਲੇਟ ਕਰਦੇ, ਜਿਹੜੇ ਬਾਰਾਂ ਸਾਲ ਦੇ ਪਰਮਿਟ ਲਏ ਵਾਪਸ ਲਏ, ਸਾਡੀਆਂ ਕਿਸ਼ਤਾਂ ਕਲੀਅਰ ਕਰਾਉਣ, ਤੇ ਸਾਨੂੰ ਅਸੀਂ ਵੀ ਵਾਈਟ ਪਲੇਟ ਚਲਾ ਲੈਂਦੇ ਹਾਂ। ਸਾਨੂੰ ਗੁੰਮਰਾਹ ਨਾ ਕਰਨ, ਇੱਕ ਰੂਲ ਬਣਾਉਣ। ਜਿਹੜਾ ਰੂਲ ਚੱਲਿਆ, ਜੇ ਸਰਕਾਰ ਨੇ ਕੋਈ ਰੂਲ ਬਣਾਇਆ ਦੋ ਹਜ਼ਾਰ ਵੀਹ ਦਾ ਐਗਰੀਗੇਟਰ ਦੇ ਹਿਸਾਬ ਨਾਲ, ਤੇ ਉਹਨੂੰ ਲਾਗੂ ਕੀਤਾ ਜਾਵੇ। ਤੇਈ ਸੌ ਅਠਾਸੀ ਰੁਪਏ 'ਚ ਦਿੱਲੀ ਕੌਣ ਜਾਊਗਾ ਜੀ? ਤੇ ਮੇਰਾ ਆਪਦਾ ਹੀ ਖਰਚਾ ਦੋ ਹਜ਼ਾਰ ਰੁਪਏ ਜੀ, ਤੇ ਮੈਂ ਤੇਈ ਸੌ ਅਠਾਸੀ ਲੈ ਗਿਆ, ਸਾਢੇ ਸੱਤ ਸੌ ਦੇ ਟੋਲ ਹੈ ਤੇ ਪੰਦਰਾਂ ਸੌ ਰੁਪਏ ਦਾ ਸਾਡਾ ਵੈਸੇ ਹੀ ਖਰਚਾ ਹੈ ਜੀ। ਫਿਰ ਅਸੀਂ ਕਿੱਥੋਂ ਪੂਰੇ ਕਰਾਂਗੇ ਜੀ? ਆਪਦੀ ਜੇਬ 'ਚ ਪਾ ਪਾ ਕੇ ਚੱਲ ਰਹੇ ਹਾਂ ਜੀ। ਬੈਸਟੈਕ ਤੋਂ ਬੈਲ ਫੈਕਟਰੀ ਪੰਦਰਾਂ ਸੈਕਟਰ ਦੀ ਰਾਈਡ ਪੈਂਦੀ ਜੀ ਉਬਰ ਤੇ, ਪੰਦਰਾਂ ਪੁਆਇੰਟ ਅੱਠ ਕਿਲੋਮੀਟਰ ਦੀ ਰਾਈਡ ਹੈ ਜੀ। ਇੱਕ ਦੋ ਕਿਲੋਮੀਟਰ ਤੋਂ ਕਸਟਮਰ ਚੱਕਣ ਆਉਂਦਾ, ਜਿਹੜੇ ਸਾਡੇ ਡਰਾਈਵਰ ਚੱਕਣ ਜਾਂਦੇ ਜੀ, ਉਹਨਾਂ ਦਾ ਰੇਟ ਹੀ ਨਹੀਂ ਮਿਲਦਾ, ਭਾਵੇਂ ਉਹ ਨੌਂ ਕਿਲੋਮੀਟਰ ਤੋਂ ਚੱਕਣ ਆ ਰਿਹਾ। ਜੇ ਦਸ ਰਾਈਡਾਂ ਲਾਈਆਂ ਤਾਂ ਸਮਝ ਲਓ ਚਾਲੀ ਪੰਜਾਹ ਕਿਲੋਮੀਟਰ ਤਾਂ ਉਹਨੇ ਵੇਸਟ ਫ੍ਰੀ ਗਿਆ, ਤੇ ਉਹ ਚੱਕਣ ਗਿਆ, ਉਹ ਉਹਦੇ ਕਿਤੇ ਕਾਊਂਟ ਹੀ ਨਹੀਂ। ਤੇ ਜੇ ਉਹ ਪੰਜਾਹ ਕਿਲੋਮੀਟਰ ਦੀ ਗੱਲ ਕਰੀਏ ਜੀ, ਤਿੰਨ ਤਿੰਨ ਲੀਟਰ ਦੇ ਸੀ ਐਨ ਜੀ ਗਈ ਉਹਦੀ, ਤੇ ਉਹ ਤਿੰਨ ਸੌ ਰੁਪਏ ਦਾ ਆਪਦੀ ਪੱਲੋਂ ਪਾ ਚੁੱਕਿਆ ਸਵੇਰ ਦਾ। ਉਸ ਤੋਂ ਬਾਅਦ ਉਹ ਉੱਥੇ ਚਲਾ ਗਿਆ ਜੀ, ਇੱਕ ਘੰਟੇ ਦੀ ਰਾਈਡ ਹੈ ਜੀ, ਸੌ ਰੁਪਏ ਦੀ ਸੀ ਐਨ ਜੀ ਲੱਗ ਗਈ, ਸੌ ਰੁਪਏ ਪਰ ਹਰਿਆਣੇ ਦਾ ਟੈਕਸ ਕਟਾਤਾ, ਦੋ ਸੌ ਦੋ ਸੌ ਰਾਈਡ ਕੱਢ ਰਹੀ ਹੈ ਰੇਟ ਬਿੱਲ, ਉਹਦੇ ਚੋਂ ਅਠਾਰਾਂ ਪਰਸੈਂਟ ਜੀ ਐਸ ਟੀ ਕੱਟ ਗਿਆ, ਸਰਵਿਸ ਟੈਕਸ ਕੱਟ ਗਿਆ, ਕਮਿਸ਼ਨ ਕੱਟ ਗਿਆ, ਇੱਕ ਸੌ ਛਿਆਲੀ ਰੁਪਏ ਮਿਲੇ। ਉਹ ਤਾਂ ਪੱਲੋਂ ਪਾ ਕੇ ਚੱਲ ਰਿਹਾ। ਅਠਾਸੀ ਰੁਪਏ ਦੀ ਰਾਈਡ ਆ ਰਹੀ ਹੈ ਜੀ ਪੰਚਕੂਲੇ ਛੱਡਣ ਦੀ, ਤੇ ਅਸੀਂ ਕਿਵੇਂ ਜਾਵਾਂਗੇ? ਸੌ ਰੁਪਏ ਦਾ ਟੈਕਸੀ ਹੈ। ਔਰ ਜੇ ਕਸਟਮਰ ਤੋਂ ਮੰਗ ਰਹੇ ਆ, ਉਹ ਕਸਟਮਰ ਸਾਨੂੰ ਧਮਕੀ ਦਿੰਦਾ, ਮੈਂ ਤੁਸੀਂ ਮੇਰੇ ਤੋਂ ਰੇਟ ਜ਼ਿਆਦਾ ਮੰਗ ਰਹੇ ਹੋ, ਮੈਂ ਕੰਪਲੇਂਟ ਪਾ ਦੂੰਗਾ, ਉਹ ਸਾਡੀ ਆਈਡੀ ਬੰਦ ਕਰ ਦਿੰਦੇ ਆ। ਔਰ ਜਿਹੜੇ ਬੰਦੇ ਦੀ ਊਬਰ ਚਲਾ ਰਿਹਾ, ਜਿਹੜਾ ਬੰਦਾ ਜਿਹੜਾ ਓਲਾ ਚਲਾ ਰਿਹਾ, ਜਿਹੜਾ ਲਾਇਸੈਂਸ ਚਲਾ ਰਿਹਾ, ਜਿਹਦੇ ਕੋਲ ਲਾਇਸੈਂਸ ਹੈ, ਉਹ ਚਲਾਉਣਾ ਚਾਹੁੰਦਾ ਸਰਕਾਰ ਦੀ ਮਰਜ਼ੀ ਨਾਲ ਵੀ ਮੈਂ ਉਹੀ ਚਲਾਵਾਂ, ਮੈਂ ਇਲੀਗਲ ਐਪ ਨਾ ਚਲਾਵਾਂ, ਤੇ ਉਹਦੀ ਆਈਡੀ ਬੰਦ ਹੋ ਜਾਂਦੀ ਹੈ। ਉਹ ਵਿਚਾਰਾ ਕੀ ਕਰੇ? ਫਿਰ ਚੁੱਪ ਕਰਕੇ ਡਰਾਈਵਰ 'ਚ ਜਾਂਦਾ ਜਾਂ ਰੈਪਿਡੋ 'ਚ ਜਾਂਦਾ ਜਾਂ ਫਿਰ ਉਹ ਰਾਈਡ ਚੌਵੀ 'ਚ ਜਾਂਦਾ ਜਾਂ ਆਪਣੀ ਕੈਬ 'ਚ ਚਲਾਉਂਦਾ। ਹੁਣ ਇੱਥੋਂ ਆਪਣੀ ਕੈਬ ਦੇ ਜੀ ਪੰਦਰਾਂ ਸੈਕਟਰ ਦੀ ਰਾਈਡ ਪਈ, ਪੰਜਾਹ ਰੁਪਏ 'ਚ ਆ ਗਿਆ ਜੀ ਉਹ ਲੈਣ ਵਾਸਤੇ ਇੱਥੇ।
ਤੇ ਪੰਜਾਹ ਰੁਪਏ ਦਾ ਕਸਟਮਰ ਦਾ ਕੂਪਨ ਲੱਗਿਆ ਹੋਇਆ, ਉਹਨੇ ਪੰਜਾਹ ਵੀ ਨਹੀਂ ਦੇਣੇ, ਤੇ ਪੰਜਾਹ ਰੁਪਏ ਜਿੱਥੋਂ ਰਿਕਸ਼ੇ ਵਾਲਾ ਇੱਥੋਂ ਤੋਂ ਇੱਥੇ ਵੀ ਨਹੀਂ ਛੱਡਣ ਜਾਂਦਾ ਬਾਹਰ, ਤੇ ਅਸੀਂ ਕਿੱਥੇ ਜਾਈਏ ਜੀ ਅਸੀਂ?
ਅੱਛਾ ਬਾਈ, ਮੇਰਾ ਆਖਰੀ ਸਵਾਲ ਹੈ, ਤੁਸੀਂ ਬਾਈ ਭੁੱਖ ਹੜਤਾਲ ਤੇ ਵੀ ਬੈਠੇ, ਤੁਹਾਡੇ ਨਾਲ ਦੇ ਜਿਹੜੇ ਮੁਲਾਜ਼ਮ ਨੇ ਜਾਂ ਹੋਰ ਜਿਹੜੇ ਤੁਹਾਡੇ ਨਾਲ ਦੇ ਡਰਾਈਵਰ ਨੇ, ਉਹ ਤੁਹਾਡੇ ਨਾਲ ਲਗਾਤਾਰ ਧਰਨਿਆਂ ਤੇ ਵੀ ਬੈਠਦੇ ਆ, ਇਹਨਾਂ ਦਾ ਆਪਸੀ ਆਪਣਾ ਵੀ ਨੁਕਸਾਨ ਹੋ ਰਿਹਾ ਤੇ ਤੁਹਾਡੀਆਂ ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ। ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੁਹਾਡੀ ਕੀ ਮੰਗ ਹੋਣੀ ਚਾਹੀਦੀ ਹੈ ਕਿ ਤੁਸੀਂ ਕਹੋਗੇ ਸਰਕਾਰ ਨੂੰ ਇੱਕ ਇੱਦਾਂ ਦਾ ਜਾਂ ਤਾਂ ਇੱਕ ਰੂਲ ਕੱਢਣਾ ਚਾਹੀਦਾ ਜਿਹਦੇ ਨਾਲ ਤੁਹਾਡਾ ਵੀ ਫਾਇਦਾ ਹੋਵੇ, ਸਰਕਾਰ ਦਾ ਵੀ ਫਾਇਦਾ ਹੋਵੇ? ਇੱਕ ਤੁਹਾਡੀ ਕੀ ਮੰਗ ਰਹੇਗੀ ਹੁਣ ਸਰਕਾਰ ਦੇ?
ਸਰ, ਰੂਲ ਨਿਕਲਿਆ ਹੋਇਆ ਐਗਰੀਗੇਟਰ ਗਾਈਡਲਾਈਨ ਦੋ ਹਜ਼ਾਰ ਵੀਹ, ਉਹਦੇ ਅਧੀਨ ਤਿੰਨ ਕੰਪਨੀਆਂ ਨੂੰ ਲਾਇਸੈਂਸ ਦਿੱਤਾ ਹੈ, ਓਲਾ, ਰੈਪਿਡੋ ਤੇ ਇਨਡਰਾਈਵਰ। ਉਹਦੇ 'ਚ ਹੀ ਵਾਈਟ ਪਲੇਟ ਬਾਈਕਾਂ ਅਟੈਚ ਹੈ, ਉਹਦੇ 'ਚ ਹੀ ਵਾਈਟ ਪਲੇਟ ਗੱਡੀਆਂ ਅਟੈਚ ਹੋ ਰਹੀਆਂ ਨੇ। ਉਹ ਨਾ ਕੋਈ ਮੈਡੀਕਲ ਇੰਸ਼ੋਰੈਂਸ ਕਰਾ ਰਿਹਾ, ਨਾ ਉਹਨਾਂ ਦੇ ਦਫ਼ਤਰ ਹੈ, ਨਾ ਉਹਨਾਂ ਦਾ ਕਸਟਮਰ ਕੇਅਰ ਛੇ ਵਜੇ ਤੋਂ ਬਾਅਦ ਮਿਲਦਾ ਹੈ, ਫੋਨ ਨੰਬਰ ਮਿਲਣੇ ਬੰਦ ਹੋ ਗਏ ਜੀ। ਜੇ ਕੋਈ ਵੀ ਚੀਜ਼ ਉਹ ਨਹੀਂ ਮੰਨ ਰਹੇ ਸਰਕਾਰ ਦੀ, ਅਸੀਂ ਵਾਰ-ਵਾਰ ਉਹਨਾਂ ਨੂੰ ਵਿਦ ਐਵੀਡੈਂਸ ਅਠਾਰਾਂ ਸੌ ਮੋਟਰਸਾਈਕਲ ਦੀ ਵੀਡੀਓ ਤੇ ਫੋਟੋ ਉਹਨਾਂ ਨੂੰ ਭੇਜ ਚੁੱਕੇ ਹਾਂ ਕਿ ਇਲੀਗਲ ਚੱਲ ਰਹੇ, ਇਹਨਾਂ ਤੇ ਚਲਾਨ ਕੱਟੋ ਜਾਂ ਕੰਪਨੀ ਤੇ ਕਾਰਵਾਈ ਕਰੋ। ਜੇ ਕੰਪਨੀ ਮੰਨ ਲਓ ਸਰਕਾਰ ਦੀ ਵੀ ਨਹੀਂ ਸੁਣਦੀ, ਪ੍ਰਸ਼ਾਸਨ ਦੀ ਵੀ ਨਹੀਂ ਸੁਣਦੀ, ਤਾਂ ਲਾਇਸੈਂਸ ਰੱਦ ਕਰ ਦਿਓ। ਹੁਣ ਪੂਨੇ ਮਹਾਰਾਸ਼ਟਰ ਦੇ ਵਿੱਚ ਸੁਹਾਸ ਆਰਟੀਓ ਜੀ, ਉੱਥੇ ਉਹਨਾਂ ਨੇ ਜੀ Ola Uber ਦਾ ਲਾਇਸੈਂਸ ਰੱਦ ਕਰ ਦਿੱਤਾ, ਪਰਸੋਂ ਦੀ ਨਿਊਜ਼ ਤੁਸੀਂ ਸੁਣ ਸਕਦੇ ਹੋ। ਚੰਡੀਗੜ੍ਹ ਦਿੱਲੀ ਦੇ ਵਿੱਚ ਜਿਹੜਾ ਤੁਸੀਂ ਏਸੀ ਦੀ ਗੱਲ ਕਰਦੇ ਹੋ, ਨੌਨ ਏਸੀ ਦੀ, ਉੱਥੇ ਉਹਨਾਂ ਨੇ ਕਸਟਮਰਾਂ ਨੇ, ਡਰਾਈਵਰਾਂ ਨੇ ਆਪ ਕਸਟਮਰ ਤੋਂ ਕੰਪਲੇਂਟਾਂ ਪਵਾਈਆਂ ਜੀ, ਏਸੀ ਨਹੀਂ ਚਲਾ ਰਿਹਾ, ਪੰਜ ਰੁਪਏ ਲੈ ਰਿਹਾ ਮੇਰੇ ਤੋਂ ਜੇ ਏਸੀ ਚਲਾਣਾ ਤਾਂ। ਉਹ ਕੰਪਲੇਂਟਾਂ ਦਰਜ ਹੋਈਆਂ ਜੀ। ਕੱਲ੍ਹ ਦਾ ਨੋਟੀਫਿਕੇਸ਼ਨ ਹੈ ਦਿੱਲੀ ਸਰਕਾਰ ਦਾ, ਤੇਰਾਂ ਰੁਪਏ ਏਸੀ ਟੈਕਸੀ ਦਾ ਰੇਟ ਸਿੱਧਾ ਵੀਹ ਰੁਪਏ ਕਰਤਾ ਜੀ। ਅਸੀਂ ਸਰਕਾਰ ਦਿੱਲੀ ਨੂੰ ਵੀ ਕਹਿ ਰਹੇ ਹਾਂ ਕਿ ਜੇ ਵੀਹ ਰੁਪਏ ਕੀਤਾ, ਇਹ ਨਾ ਹੋਵੇ ਕਿ ਵੀਹ ਚੋਂ ਫਿਰ ਤੁਸੀਂ ਚਾਲੀ ਪਰਸੈਂਟ ਘਟਾ ਦਿਓ, ਫਿਰ ਜੀਐਸਟੀ ਘਟਾ ਦਿਓ, ਫਿਰ ਸਾਡਾ ਸਰਵਿਸ ਟੈਕਸ ਘਟਾ ਦਿਓ, ਸਾਨੂੰ ਫਿਰ ਦਸ ਰੁਪਏ ਮਿਲਣ। ਅਸੀਂ ਕਹਿੰਦੇ ਜੇ ਅਸੀਂ ਕੋਈ ਸ਼ਰਟ ਲੈਣੀ ਹੈ, ਸ਼ੋਰੂਮ ਤੋਂ ਸ਼ਰਟ ਲੈਣ ਜਾਂਦੇ ਹਾਂ ਟ੍ਰਿਪਲ ਨਾਈਨ, ਤੇ ਉਹਦੇ ਉੱਤੇ ਜੀਐਸਟੀ ਲੱਗਦਾ, ਉਹਦੇ ਵਿੱਚ ਥੋੜ੍ਹੀ ਲੱਗਦਾ। ਫੂਡ ਸਰਵਿਸ ਲੈਂਦੇ ਹਾਂ, ਕੋਈ ਰੈਸਟੋਰੈਂਟ 'ਚ ਬਹਿੰਦੇ ਹਾਂ, ਉਹਦਾ ਇੰਕਲੂਡ ਥੋੜ੍ਹੀ ਹੁੰਦਾ, ਉਹ ਐਕਸਟਰਾ ਹੈ। ਅਸੀਂ ਕੋਈ ਅਸੀਂ ਜੋ ਕੋਈ ਫੇਅਰ ਲਾਉਂਦੇ ਹਾਂ, ਜੋ ਬਿੱਲ ਕਰਦੇ ਹਾਂ, ਕੋਈ ਪ੍ਰਾਈਵੇਟ ਸਾਡਾ ਟੈਂਪੋ ਟਰੈਵਲ ਚੱਲ ਰਿਹਾ ਹੈ, ਜੋ ਬਿੱਲ ਕੱਟ ਕੇ ਦਿੰਦਾ ਜੀਐਸਟੀ ਵਾਲਾ, ਤਾਂ ਉਹ ਬਿੱਲ ਦੇ ਪੈਸੇ ਉੱਤੇ ਹੁੰਦੇ ਐਕਸਟਰਾ, ਉਹਦੇ ਇੰਕਲੂਡ ਥੋੜ੍ਹੀ ਹੈ। ਤੇ ਇਹ ਜੇ ਕੰਪਨੀਆਂ ਸਾਰੀਆਂ ਮੰਨ ਲਓ ਨਵੀਂ ਕੰਪਨੀਆਂ ਵੀ ਆ ਰਹੀਆਂ, ਅਸੀਂ ਕਹਿ ਰਹੇ ਮੋਸਟ welcome, ਆਓ ਪਬਲਿਕ ਨੂੰ ਸੇਵਾ ਦਿਓ, ਤੁਸੀਂ ਦੇਣਾ ਚਾਹੁੰਦੇ ਹੋ, ਕੰਪੀਟੀਸ਼ਨ ਕਰਨਾ ਚਾਹੁੰਦੇ ਹੋ, ਕਰੋ। ਪਰ ਤੁਸੀਂ ਅਗਰ ਉਹ ਰੇਟ ਦੇ ਲਈ ਘਟਾ ਕੇ ਦੇ ਰਹੇ ਹੋ ਵੀ ਬਾਈ ਇੱਕ ਬਾਰਾਂ ਰੁਪਏ ਰੇਟ ਦੇ ਰਿਹਾ, ਮੈਂ ਦਸ ਰੁਪਏ ਤਾਊਂਗਾ ਤਾਂ ਹੀ ਮੇਰੇ ਕੋਲ ਕਸਟਮਰ ਆਊਗਾ। ਤੁਸੀਂ ਉਹ ਜਿਹੜੇ ਬਾਰਾਂ ਰੁਪਏ ਚੋਂ ਦੋ ਰੁਪਏ ਘਟਾ ਰਹੇ ਹੋ, ਸਾਡੀ ਜੇਬ ਚੋਂ ਨਾ ਘਟਾਓ, ਆਪਦੀ ਜੇਬ ਚੋਂ ਦਿਓ। ਕੰਪਨੀ ਤੁਸੀਂ ਚਲਾਉਣੀ, ਅਸੀਂ ਥੋੜ੍ਹੀ ਚਲਾਉਣੀ ਹੈ। ਸਾਡੀ ਜੇਬ ਚੋਂ ਕੱਟ ਰਿਹਾ ਉਹ। ਜਿਹੜਾ ਸਾਡਾ ਰੇਟ ਚੌਂਤੀ ਰੁਪਏ ਹੈ, ਸਾਨੂੰ ਚੌਂਤੀ ਸਰਕਾਰ ਦਵਾ ਨਹੀਂ ਰਹੀ, ਵੀਹ ਪੱਚੀ ਅਸੀਂ ਮੰਗ ਰਹੇ ਹਾਂ, ਸਾਨੂੰ ਉਹ ਨਹੀਂ ਦਵਾ ਰਹੀ, ਦਸ ਰੁਪਏ 'ਚ ਚਲਵਾ ਰਹੀ ਹੈ, ਜਿਹੜਾ ਰਿਕਸ਼ੇ ਦਾ ਰੇਟ ਵੀ ਨਹੀਂ ਹੈ। ਠੀਕ ਹੈ ਜੀ, ਆਟੋ ਦਾ ਰੇਟ ਵੀ ਵੀਹ ਰੁਪਏ ਜੀ, ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੇ ਨਿਰਧਾਰਤ ਕੀਤਾ ਹੋਇਆ। ਰੇਡੀਓ ਦਾ ਤੇਈ ਰੁਪਏ ਹੈ ਤੇ ਉਹਦਾ ਉੱਨੀ ਰੁਪਏ ਜੀ, ਤੇ ਤੇਰਾਂ ਰੁਪਏ ਤੋਂ ਥੱਲੇ ਉਹ ਜਾਂਦੇ ਨਹੀਂ। ਤੇ ਅਸੀਂ ਕਹਿੰਦੇ ਸਾਡੀ ਐਪ ਦੇ ਵਿੱਚ ਆਟੋ ਦਾ ਰੇਟ ਜ਼ਿਆਦਾ ਕਿਵੇਂ ਆ ਰਿਹਾ, ਉਹਨਾਂ ਨੂੰ ਪ੍ਰੂਫ ਦਿੱਤਾ ਤਾਂ ਵੀ ਕੋਈ ਗੱਲ ਨਹੀਂ ਹੋ ਰਹੀ। ਪ੍ਰਸ਼ਾਸਨ ਸ਼ਰੇਆਮ ਜੀ ਝੁਕਿਆ ਹੋਇਆ ਇਹਨਾਂ ਕੰਪਨੀਆਂ ਦੇ ਅੱਗੇ, ਇਹ ਮਿਲੀ ਭੁਗਤ ਹੈ। ਅਸੀਂ ਇੱਥੋਂ ਸ਼ੁਰੂਆਤ ਕਰਾਤੀ ਹੈ ਜੀ, ਸਤਾਰਾਂ ਬੱਸ ਸਟੈਂਡ, ਤਰਤਾਲੀ, ਠੀਕ ਹੈ ਜੀ, ਮੇਨ ਬੈਸਟ ਜਿਹੜਾ ਸਾਡਾ ਐਲਾਂਟੇ ਮਾਲ ਹੈ ਤੇ ਰੇਲਵੇ ਸਟੇਸ਼ਨ, ਔਰ ਇੱਕੀ ਤਰੀਕ ਤੋਂ ਮੈਂ ਰੇਲਵੇ ਸਟੇਸ਼ਨ ਵੀ ਸਟਾਰਟ ਕਰ ਦੂੰਗਾ ਆਫਲਾਈਨ ਸਰਵਿਸ। ਸਾਡੀ ਕਿਸੇ ਵੀ ਕਸਟਮਰ ਨਾਲ ਕੋਈ ਬਹਿਸ ਨਹੀਂ ਹੋ ਰਹੀ ਜੀ। ਕਸਟਮਰ ਨੂੰ ਸਿਰਫ ਅਸੀਂ ਇਹੀ ਦੱਸਦੇ ਹਾਂ, ਕਿਉਂਕਿ ਸਾਡੇ ਕੋਲ ਹਜੇ ਆਪਸ਼ਨ ਕੈਬ ਹੈ ਜੀ, ਐਪ ਹੈ। ਤੇ ਅਸੀਂ ਕਸਟਮਰ ਨੂੰ ਜ਼ਰੂਰ ਇਹ ਦੱਸਦੇ ਹਾਂ ਕਿ ਜੀ ਅਸੀਂ ਐਪ ਲਏ, ਸਾਡੀ ਯੂਨੀਅਨ ਇੱਥੇ ਖੜੀ ਹੈ, ਸਾਡਾ ਰੇਟ ਇਹ ਤੈਅ ਹੋ ਗਿਆ, ਕੰਪਨੀਆਂ ਸਾਨੂੰ ਰੇਟ ਦੇ ਨਹੀਂ ਰਹੀਆਂ, ਤੁਸੀਂ ਸਾਡਾ ਪਬਲਿਕ ਸਾਥ ਦਿਓ। ਸਾਡੀ ਗੱਡੀ ਤਿਆਰ ਹੈ, ਪੱਚੀ ਰੁਪਏ ਵਿਦ ਏਸੀ, ਪਹਿਲੇ ਚਾਰ ਕਿਲੋਮੀਟਰ ਦਾ ਸੌ ਰੁਪਏ, ਭਾਵੇਂ ਇੱਕ ਕਿਲੋਮੀਟਰ ਤੇ ਉਤਰੋ, ਭਾਵੇਂ ਤਿੰਨ ਤੇ ਉਤਰੋ, ਭਾਵੇਂ ਦੋ ਤੇ ਉਤਰੋ, ਸੌ ਰੁਪਏ ਸਾਡਾ ਫਿਕਸ ਹੈ ਜੀ। ਜਿਹੜਾ ਕੈਬ 'ਚ ਬੈਠੂਗਾ ਸੌ ਰੁਪਏ, ਸੌ ਤੋਂ ਥੱਲੇ ਜਿਹੜੀ ਸਵਾਰੀ ਆ ਭਾਵੇਂ ਉਹ ਰਿਕਸ਼ਾ 'ਚ ਜਾਵੇ ਚਾਹੇ ਉਹ ਆਟੋ 'ਤੇ ਜਾਵੇ, ਸਾਨੂੰ ਨਹੀਂ ਚਾਹੀਦੀ। ਅਸੀਂ ਪੰਜਾਹ ਰੁਪਏ ਦੇ ਰਾਈਡਾਂ ਨਹੀਂ ਲਾਵਾਂਗੇ ਹੁਣ।
ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਟਰਾਈ ਸਿਟੀ ਟੈਕਸੀ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ ਜੀ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਚਾਹੇ ਜਿੰਨੀ ਮਰਜ਼ੀਆਂ ਕੰਪਨੀਆਂ ਆਣ, ਲੋਕਾਂ ਨੂੰ ਸਹੂਲਤਾਂ ਦੇਣ, ਇਹਦੇ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਉਹ ਕਹਿੰਦੇ ਕਿ ਜਿਹੜੇ ਉਹ ਰੇਟ ਦਿੰਦੇ ਨੇ ਉਹ ਇੰਨੇ ਕੁ ਰੇਟ ਦੇਣ ਕਿ ਸਾਡੇ ਪੱਲੋਂ ਨਾ ਜਿਹੜਾ ਕੀ ਹੈ ਪੈਸੇ ਲੱਗਣ। ਅਗਰ ਇਦਾਂ ਦਾ ਹੁੰਦਾ ਰਿਹਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰੇਲਵੇ ਸਟੇਸ਼ਨ ਜਾਂ ਹੋਰ ਜਿਹੜੇ ਵੀ ਚੰਡੀਗੜ੍ਹ ਦੇ ਸਪੌਟ ਨੇ, ਉਹਦੇ ਆਸ-ਪਾਸ ਦੇ ਜਿਹੜੇ ਸਪੌਟ ਨੇ, ਉੱਥੇ ਜਿਹੜਾ ਕੀ ਹੈ ਵਿਦਆਊਟ ਉਹਦੇ ਆਈਡੀ ਦੇ ਜਿਹੜਾ ਕੀ ਹੈ ਆਫਲਾਈਨ ਤਰੀਕੇ ਦੇ ਨਾਲ ਅਸੀਂ ਜਿਹੜਾ ਕੀ ਹੈ ਉਹ ਲੋਕਾਂ ਨੂੰ ਸੇਵਾ ਦੇਵਾਂਗੇ ਤੇ ਜਿਹੜੇ ਰੇਟ ਅਸੀਂ ਤੈਅ ਕੀਤੇ ਆ ਉਹ ਰੇਟ ਅਸੀਂ ਪਬਲਿਕ ਤੋਂ ਲਵਾਂਗੇ। ਕੈਮਰਾਮੈਨ ਆਸ਼ੂ ਦੇ ਨਾਲ ਮੈਂ ਸ਼ਾਂਕ ਕਲੇਰ, Punjab Post Channel, Chandigarh.